ਜੇ ਇਹੀ ਡਾਕਟਰ ਸਾਹਿਬ ਮੈਨੂੰ ਪਹਿਲਾਂ ਮਿਲ ਜਾਂਦੇ ਤੇ ਅੱਜ ਮੇਰੀ ਹਾਲਤ ਨਹੀਂ, ਮੇਰਾ ਪਿੱਤਾ ਵੀ ਨਿਕਲਿਆ, ਅੱਖਾਂ ਵੀ ਮੇਰੀਆਂ ਮਤਲਬ ਲੈਂਸ ਪਿਆ ਹੋਇਆ, ਦੰਦ ਵੀ ਸਾਰੇ ਨਕਲੀ, ਗੋਡੇ ਵੀ ਜਵਾਬ ਦੇ ਗਏ, ਈਵਨ ਯਾਨੀ ਕਿ ਰਸੋਲੀ ਵੀ ਹੈ, ਸਭ ਕੁਝ ਹੀ ਪ੍ਰੋਬਲਮ ਹੈ ਮੇਰੇ। ਮੈਂ ਤਾਂ ਇਹ ਕਹਿੰਦੀ ਹਾਂ ਤੁਹਾਡਾ ਭਲਾ ਹੋਵੇ, ਡਾਕਟਰ ਸਾਹਿਬ ਦਾ ਭਲਾ ਹੋਵੇ, ਜਿਹੜਾ ਅੱਜ ਮੈਨੂੰ ਚੱਲਦਾ ਕਰਤਾ। ਨਹੀਂ ਤਾਂ ਮੈਂ ਉਹ ਸੀ, ਮੈਂ ਹਸਪੀਟਲਾਂ 'ਚ ਹਸਪੀਟਲਾਈਜ਼ ਰਹੀ, ਇਕੱਲੀ ਰਹੀ ਹਾਂ, ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ।
ਦਵਾਈਆਂ ਨੇ ਤੁਹਾਨੂੰ ਇੱਕ ਤਰ੍ਹਾਂ ਦਾ ਨਰਕ ਵੱਲ ਨੂੰ ਲੈ ਗਈਆਂ ਸਾਰੀਆਂ ਦਵਾਈਆਂ।
ਨਹੀਂ, ਇਸ ਇਸ ਤੋਂ ਜ਼ਿਆਦਾ ਮਾੜਾ ਐਕਸਪੀਰੀਅੰਸ ਕੀ ਹੋਏਗਾ?
ਸੋ ਇਹ ਹਾਲਾਤ ਨੇ ਜਦੋਂ ਅਸੀਂ ਮਾੜਾ ਟਰੀਟਮੈਂਟ ਮਾੜੇ ਡਾਕਟਰਾਂ ਦੇ ਪੱਲੇ ਪੈ ਜਾਂਦੇ ਹਾਂ।
ਪਰ ਲੇਕਿਨ ਅੱਜ ਮੈਂ ਰੱਬ ਦਾ ਸ਼ੁਕਰ ਮਨਾ ਰਹੀ ਕਿ ਮੈਂ ਅੱਜ ਆਪਣੇ ਜੋਗੀ ਹਾਂ।
ਤੁਸੀਂ ਇਸ ਤਰ੍ਹਾਂ ਦਾ ਕੀ ਕੀਤਾ ਕਿ ਮਾਤਾ ਜੀ ਅੱਜ ਤੁਰੇ ਫਿਰਦੇ ਨੇ ਦਸ ਕਿਲੋ ਦਾ ਥੈਲਾ ਚੱਕੀ?
ਨਹੀਂ ਨਹੀਂ, ਉਹ ਕਰਨ ਵਾਲਾ ਜੀ ਦੇਖੋ ਜੀ ਅੱਲਾਹ ਤਾਲਾ ਕੁਦਰਤ ਭਗਵਾਨ ਹੈ।
ਇਹ ਮੇ ਮੇਰੇ ਨਾਲ ਵੀ ਇਹੀ ਕੁਛ ਬੀਤਿਆ। ਮੈਂ ਪੈਸਾ ਤਕਰੀਬਨ ਦੋ ਢਾਈ ਲੱਖ ਦਾ ਗੇੜ ਬਰਬਾਦ ਕਰ ਚੁੱਕਿਆ। ਝਟਕੇ ਜਿਹੇ ਲੱਗੇ ਸੀ। ਫਿਰ ਮੈਂ ਇੱਕੋ ਐਂਜੀਓਗ੍ਰਾਫੀ, ਟੀ ਐਮ ਟੀ ਸਾਰਾ ਕੁਛ ਕਰਵਾ ਲਿਆ, ਕੁਛ ਨਹੀਂ ਕਹਿੰਦੇ ਹਾਰਟ 'ਚ ਆਉਣਾ। ਟਿਊਮਰ ਤੋਂ ਆਪਰੇਸ਼ਨ ਤੋਂ ਬਾਅਦ ਦੇ ਵਿੱਚ ਫਿਰ ਵੀ ਐਂ ਆਈ ਜਾਣਾ ਜਿਵੇਂ ਹਾਰਟ ਅਟੈਕ ਆਊਗਾ ਹੀ ਆਊਗਾ। ਮਿਸਿਜ ਹੈ, ਇਹ ਤਕਰੀਬਨ ਦਿਹਾੜੀ ਦੇ ਚਾਰ ਕੈਪਸੂਲ ਸੀ ਇਹਨਾਂ ਤੇਜ਼ਾਬ ਦੇ, ਗੈਸ ਤੇਜ਼ਾਬ ਆ ਰਿਹਾ ਇਹ ਬਣਨਾ। ਫਿਰ ਅਸੀਂ ਦੋਨੇ ਜਾਣੇ ਇੱਥੇ ਦਵਾਈ ਲੈ ਕੇ ਜਾਂਦੇ ਹਾਂ। ਇਹਨਾਂ ਦੇ ਵੀ ਕੈਪਸੂਲ ਹੁਣ ਲੈਂਦੀ ਨਹੀਂ ਬਿਲਕੁਲ ਵੀ।
ਜਗਰੂਪ ਸਿੰਘ ਭੰਗੂ ਹੋਰਾਂ ਦੇ ਹਸਪਤਾਲ ਦੇ ਵਿੱਚ, ਜਿੱਥੇ ਸਵੇਰੇ ਹੀ ਚਾਰ ਵਜੇ ਤੋਂ ਆਪੋ ਆਪਣੀਆਂ ਦਿੱਕਤਾਂ, ਆਪੋ ਆਪਣੀਆਂ ਪਰੇਸ਼ਾਨੀਆਂ ਲੈ ਕੇ ਲੋਕ ਲਾਈਨਾਂ ਦੇ ਵਿੱਚ ਲੱਗ ਜਾਂਦੇ ਨੇ। ਐਜ਼ ਸਵੇਰ ਦੇ ਨੌ, ਸਾਢੇ ਨੌ ਹੋਏ ਨੇ,
ਤਿੰਨ ਵਜੇ ਤੇ ਅਸੀਂ ਤੁਰੇ ਜੀ।
ਤਿੰਨ ਵਜੇ ਤੁਰੇ ਸੀ ਘਰੇ, ਇੱਥੇ ਕਿੰਨੇ ਵਜੇ ਪਹੁੰਚ ਗਏ?
ਇੱਥੇ ਅਸੀਂ ਪੰਜ ਵਜੇ। ਗਠੀਏ ਦੀ ਵਜ੍ਹਾ ਕਰਕੇ ਮੇਰੇ ਜਿਹੜੇ ਜੁਆਇੰਟ ਆ ਦੋਨੋਂ ਚੂਲੇ ਤੇ ਗੋਡਾ ਰਿਪਲੇਸ ਹੋ ਗਿਆ।
ਦੋਨੇ ਚੂਲੇ ਤੇ ਗੋਡਾ, ਗੋਡਾ ਜਾਂ ਗੋਡੇ?
ਹਾਂਜੀ ਹਾਂਜੀ, ਗੋਡਾ ਹੋਇਆ ਇੱਕ ਤਿਆਰ ਆ, ਪਰ ਮੈਂ ਕਰਾ ਨਹੀਂ ਰਿਹਾ। ਡਾਕਟਰ ਸਾਹਿਬ ਦੀ ਦਵਾਈ ਦੇ ਨਾਲ ਮੈਨੂੰ ਕਾਫੀ ਫਰਕ ਆ।
ਇਹ ਲੱਗਦਾ ਵੀ ਜੇਕਰ ਵੀਡੀਓ ਡਾਕਟਰ ਭੰਗੂ ਹੋਰਾਂ ਦੀ ਤੁਹਾਡੇ ਪਹਿਲਾਂ ਹੱਥ ਲੱਗ ਜਾਂਦੀ, ਤੁਹਾਡੇ ਦੋਨੇ ਚੂਲੇ ਬਚ ਜਾਂਦੇ, ਇੱਕ ਗੋਡਾ ਬਚ।
ਬਿਲਕੁਲ।
ਪਹਿਲੇ ਮੇਰੀ ਬਲੀਡਿੰਗ ਬੰਦ ਨਹੀਂ ਹੁੰਦੀ ਪੀਰੀਅਡਸ ਵਾਲੀ, ਅਤੇ ਉਹ ਤੀਜੇ ਦਿਨ ਦੇ ਵਿੱਚ ਬੰਦ ਹੋ ਗਈ ਸੀ ਮੇਰੀ। ਅਤੇ ਹੁਣ ਉਹ ਤੋਂ ਬਾਅਦ ਰਸੋਲੀਆਂ ਦੀ ਦਵਾਈ ਦਿੱਤੀ, ਤਿੰਨ ਮਹੀਨੇ ਹੋ ਗਏ, ਅਲਟਰਾਸਾਊਂਡ ਕਰਾਇਆ ਹੈ ਹੀ ਨਹੀਂ, ਮੈਂ ਜ਼ੀਰੋ ਪੁਆਇੰਟ ਏਟ ਐਮ ਐਮ ਰਹਿ ਗਈ, ਸੀ ਐਮ ਰਹਿ ਗਈ ਸੈਂਟ।
ਤਿੰਨ ਮਹੀਨਿਆਂ ਚ ਰਸੌਲੀਆਂ ਖਤਮ ਯੂਟਰਸ ਦੀਆਂ।
ਡਾਕਟਰ ਮੈਨੂੰ ਪੁੱਛਦਾ ਸੀ ਤੂੰ ਆਪਰੇਟ ਕਰਵਾਇਆ? ਮੈਂ ਕਿਹਾ ਨਹੀਂ ਜੀ, ਮੈਂ ਆਯੁਰਵੈਦਿਕ ਦਵਾਈ ਖਾਧੀ।
ਡਾਕਟਰ ਨੂੰ ਭਰੋਸਾ ਨਹੀਂ ਸੀ ਹੋਇਆ।
ਹਾਂਜੀ, ਉਹ ਬਾਰ ਬਾਰ ਦੇਖਦਾ ਸੀ ਵੀ ਕਿੱਥੇ ਗਈ ਆ।
ਕੀ ਕੀ ਪ੍ਰੋਬਲਮ ਆ ਸੀ?
ਸਾਈਟ ਕਾ ਵੀ ਹੈ, ਮਾਈਂਡ ਦਾ ਵੀ ਹੈ ਜੀ, ਲੀਵਰ ਵੀ ਤੇ ਪਿੱਛੇ ਸਰਵਾਈਕਲ ਵੀ। ਹਾਂਜੀ।
ਅੱਛਾ, ਤੇ ਕਦੋਂ ਆਏ ਸੀ ਤੁਸੀਂ?
ਮੈਂ ਚੌਥੀ ਵਾਰ ਆਈ ਹਾਂ ਜੀ। ਬਾਕੀ ਮੈਂ ਦੋ ਵਾਰੀ ਆਈ ਸੀ, ਥੋੜ੍ਹਾ ਬਹੁਤ ਮੈਨੂੰ ਫੀਲ ਹੋਇਆ। ਹੁਣ ਮੈਨੂੰ ਕਾਫੀ ਫਰਕ ਹੈ, ਚਾਲੀ ਪਰਸੈਂਟ ਫਰਕ ਹੈ ਜੀ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਇਹ ਮੈਨੂੰ ਘੱਟੋ ਘੱਟ ਜੀ ਕਾਫੀ ਵੀਹ ਸਾਲ ਹੀ ਲਾ ਲਓ ਜੀ।
ਉਹਨਾਂ ਨੇ ਇਹ ਦੱਸਤਾ ਸੀਗਾ ਵੀ ਇਹਦਾ ਆਪਰੇਸ਼ਨ ਹੋਊਗਾ, ਪਰ ਅਸੀਂ ਤੁਹਾਡੀ YouTube ਦੇ ਉੱਤੇ ਵੀਡੀਓ ਦੇਖੀ ਜੀ, ਵੀ ਡਾਕਟਰ ਸਾਹਿਬ ਨਾਲ ਕੰਸਲਟ ਕਰਿਆ, ਉਹਨਾਂ ਨੂੰ ਮਤਲਬ ਤਿੰਨ ਮਹੀਨੇ ਟਰੀਟ ਹੋ ਗਏ ਵੀ ਹੁਣ ਉਹਨਾਂ ਦਾ ਬਹੁਤ ਬਿਹਤਰ ਹੈ ਜੀ। ਔਰ ਇਹਨਾਂ ਨੇ ਦੱਸਿਆ ਵੀ ਇਸ ਚੀਜ਼ ਦਾ ਜਦੋਂ ਆਪਣੇ ਸਰੀਰ ਦੇ ਵਿੱਚ ਕੁਦਰਤ ਨੇ ਅੰਗ ਦਿੱਤਾ ਜੀ, ਉਹ ਚੀਜ਼ ਦਾ ਜੇ ਅਗਰ ਨਿਕਲ ਜਾਵੇ ਤਾਂ ਉਹਦਾ ਕੋਈ ਹੱਲ ਨਹੀਂ ਹੈ ਜੀ।
ਜੇ ਇੰਜੈਕਸ਼ਨ ਨਹੀਂ ਲੈਂਦੇ
ਫਿਰ ਸ਼ੂਗਰ ਵੱਧ ਜਾਂਦੀ ਹੈ।
ਸ਼ੂਗਰ ਵੱਧ ਜਾਂਦੀ ਹੈ।
ਜ਼ਿੰਮੇਵਾਰੀ ਲਈ ਆ, ਕਹਿੰਦੇ ਤੁਸੀਂ ਲਿਆਓ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਪੰਜ ਮਹੀਨੇ 'ਚ ਠੀਕ ਕਰਾਂਗੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਪੰਜਾਬ ਦੇ ਯੰਗੈਸਟ vaid vaid ਜਗਰੂਪ ਸਿੰਘ ਭੰਗੂ ਹੋਰਾਂ ਦੇ ਹਸਪਤਾਲ ਦੇ ਵਿੱਚ, ਜਿੱਥੇ ਸਵੇਰੇ ਹੀ ਚਾਰ ਵਜੇ ਤੋਂ ਆਪੋ ਆਪਣੀਆਂ ਦਿੱਕਤਾਂ, ਆਪੋ ਆਪਣੀਆਂ ਪਰੇਸ਼ਾਨੀਆਂ ਲੈ ਕੇ ਲੋਕ ਲਾਈਨਾਂ ਦੇ ਵਿੱਚ ਲੱਗ ਜਾਂਦੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਜਿਹੜੇ ਗੱਡੀਆਂ ਹੈਗੀਆਂ ਨੇ, ਤੁਸੀਂ ਦੇਖੋ ਸਵੇਰੇ ਸਵੇਰੇ ਹੀ ਉਹ ਲੱਗੀਆਂ ਹੋਈਆਂ ਨੇ। ਲੋਕ ਗੱਡੀਆਂ ਕਾਰਾਂ ਲੈ ਕੇ ਇੱਥੇ ਸਵੇਰੇ ਹੀ ਲਾਈਨਾਂ ਦੇ ਵਿੱਚ ਲੱਗ ਜਾਂਦੇ ਨੇ। ਤਸਵੀਰਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ ਅਸੀਂ, ਲੋਕਾਂ ਦੇ ਤਜਰਬੇ, ਲੋਕਾਂ ਦੇ ਜਿਹੜੇ ਅਸੀਂ ਕਹਿ ਲਈਏ ਕਿ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਲੈ ਕੇ ਇੱਥੇ ਆਏ ਸੀ, ਉਹ ਅੱਜ ਤੁਹਾਡੇ ਨਾਲ ਸਾਂਝੀਆਂ ਕਰਵਾਵਾਂਗੇ। ਜਾਣਾਂਗੇ ਕਿਸ ਤਰੀਕੇ ਦਾ ਜਿਹੜਾ ਫਾਇਦਾ ਹੈ ਆਮ ਲੋਕਾਂ ਨੂੰ ਇਸ ਹਸਪਤਾਲ ਦੇ ਵਿੱਚ ਪਹੁੰਚਣ ਤੋਂ ਬਾਅਦ ਹੁੰਦਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਸ ਵੇਲੇ ਅਸੀਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਸੰਘੌਲ, ਜਿੱਥੇ ਭੰਗੂ ਹਸਪਤਾਲ ਦੇ ਵਿੱਚ ਲੋਕ ਹੈਗੇ ਨੇ, ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਇੱਥੇ ਆ ਜਾਂਦੇ ਨੇ। ਸੋ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿਹੜੀਆਂ ਕਿਹੜੀਆਂ ਦਿੱਕਤਾਂ, ਕਿਹੜੀਆਂ ਕਿਹੜੀਆਂ ਪ੍ਰੋਬਲਮਸ ਲੈ ਕੇ ਲੋਕ ਇੱਥੇ ਆਏ ਹੋਏ ਨੇ। ਇੱਕ ਸਰਦਾਰ ਜੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਵੱਲ ਗੌਰ ਨਾਲ ਵੇਖ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਮੇਜਰ ਸਿੰਘ ਜੀ।
ਅੱਛਾ, ਕਿੱਥੋਂ ਆਏ ਹੋ?
ਮੈਂ amritsar ਤੋਂ ਜੀ।
amritsar ਤੋਂ ਆਏ ਹੋ ਜੀ। ਤੇ ਹਜੇ ਤਾਂ ਮਹਿਜ਼ ਸਵੇਰ ਦੇ ਨੌ ਸਾਢੇ ਨੌ ਹੋਏ ਨੇ।
ਤਿੰਨ ਵਜੇ ਤੇ ਅਸੀਂ ਤੁਰੇ ਜੀ।
ਤਿੰਨ ਵਜੇ ਤੁਰੇ ਸੀ ਘਰੇ, ਇੱਥੇ ਕਿੰਨੇ ਵਜੇ ਪਹੁੰਚ ਗਏ?
ਇੱਥੇ ਅਸੀਂ ਪੰਜ ਵਜੇ jalandhar ਤੋਂ ਰਾਤ ਸਟੇ jalandhar ਕੀਤਾ।
ਅੱਛਾ।
ਤੇ jalandhar ਤੋਂ ਤਿੰਨ ਵਜੇ ਆਪਾਂ ਤੁਰੇ ਹਾਂ।
ਅੱਛਾ, ਇੱਥੇ ਪਹੁੰਚ ਗਏ। ਮਤਲਬ ਫਿਰ ਕਿੰਨੇ ਬੈਠ, ਤੁਹਾਡੇ ਆਉਣ ਤੋਂ ਵੀ ਪਹਿਲਾਂ ਬੈਠੇ ਹੋਣਗੇ ਲੋਕ?
ਛੇਵਾਂ ਨੰਬਰ ਸੀ ਮੇਰਾ।
ਅੱਛਾ, ਤੁਹਾਡੇ ਆਉਣ ਤੋਂ ਪਹਿਲਾਂ ਛੇ ਜਣੇ ਆਲਰੇਡੀ ਹੈ ਸੀ।
ਹਾਂਜੀ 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 ਹਾਂਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਸੀ ਤੁਸੀਂ?
ਮੈਨੂੰ ਜੀ ਆਰ ਏ ਫੈਕਟਰ ਆ ਤਕਰੀਬਨ ਚੌਦਾਂ ਪੰਦਰਾਂ ਸਾਲ ਤੋਂ।
ਅੱਛਾ, ਉਹ ਕੀ ਹੁੰਦਾ ਜੀ?
ਉਹਦੀ ਵਜ੍ਹਾ ਗਠੀਆ।
ਅੱਛਾ, ਗਠੀਆ।
ਗਠੀਆ ਗਠੀਏ ਦੀ ਵਜ੍ਹਾ ਕਰਕੇ ਮੇਰੇ ਜਿਹੜੇ ਜੁਆਇੰਟ ਆ ਦੋਨੋਂ ਚੂਲੇ ਤੇ ਗੋਡਾ ਰਿਪਲੇਸ ਹੋ ਗਿਆ।
ਦੋਨੇ ਚੂਲੇ ਤੇ ਗੋਡਾ।
ਹਾਂਜੀ ਹਾਂਜੀ।
ਗੋਡਾ ਜਾਂ ਗੋਡੇ?
ਗੋਡਾ ਹੋਇਆ ਇੱਕ ਤਿਆਰ ਆ, ਪਰ ਮੈਂ ਕਰਾ ਨਹੀਂ ਰਿਹਾ। ਡਾਕਟਰ ਸਾਹਿਬ ਦੀ ਦਵਾਈ ਦੇ ਨਾਲ ਮੈਨੂੰ ਕਾਫੀ ਫਰਕ ਆ।
ਤੇ ਆਹ ਤੀਜਾ ਮਹੀਨਾ ਮੇਰਾ ਦਵਾਈ ਦਾ ਹੈਗਾ, ਚੌਥੀ ਵਾਰ ਮੈਂ <laughs> ਸਭ ਕੁਝ ਸਟੀਲ ਦਾ।
ਮਤਲਬ ਸਾਰਾ ਕੁਝ ਸਟੀਲ ਦਾ ਲੈ ਕੇ ਜਾਣਾ ਸੀ ਤੁਸੀਂ?
ਤੇ ਬਹੁਤ ਫਰਕ ਆ ਮੈਨੂੰ, ਗਠੀਏ ਦਾ ਵੀ ਫਰਕ ਆ।
ਅੱਛਾ,
ਤੇ ਜਿਹੜਾ ਗੋਡੇ ਮੇਰੇ ਦੀ ਸੋਜ ਰਹਿੰਦੀ ਸੀ, ਜਿਹੜਾ ਮੇਰਾ ਚੇਂਜ ਹੋਣ ਵਾਲਾ ਸੀ, ਜਿਹੜਾ ਡਾਕਟਰ ਆਖਿਆ ਸੀ ਚੇਂਜ ਕਰੋ, ਤੇ ਉਹਦੇ ਨਾਲ ਹੁਣ ਮੈਨੂੰ ਇਹ ਆ ਵੀ ਮੈਂ ਆਪਣੇ ਆਪ ਵਧੀਆ ਤੁਰਿਆ ਫਿਰਦਾ, ਉਹਦੀ ਸੋਜ ਹਟ ਗਈ ਆ ਤੇ ਮੈਨੂੰ ਦਰਦ ਹਟ ਗਈ।
ਕਿੰਨੇ ਟਾਈਮ 'ਚ ਹੋਇਆ ਸਾਰਾ ਕੁਝ ਇਹ?
ਇਹ ਆ ਹੁਣ ਇੱਥੇ ਜੀ ਮੈਂ ਆ ਚੌਥੀ ਵਾਰ ਆਇਆ, ਇਹ ਸੱਤਵੇਂ ਮਹੀਨੇ ਤੋਂ ਆ ਰਿਹਾ ਤੇ ਆ ਤੁਸੀਂ ਸਮਝ ਲਓ ਵੀ ਬਾਰ੍ਹਵਾਂ ਵਿੱਚ ਮਹੀਨੇ ਮਹੀਨੇ ਦੀ ਦਵਾਈ ਖੜਦਾ ਰਿਹਾ।
ਤੇ ਫਿਰ ਜਿਹੜਾ ਤੁਹਾਡਾ ਫੋਨ ਤੁਹਾਨੂੰ ਗੋਡੇ ਵਾਸਤੇ ਕਹਿੰਦੇ ਹੋਣਗੇ ਹਸਪਤਾਲ ਵਾਲੇ, ਉਹਨਾਂ ਦਾ ਫੋਨ ਚੱਕਣੋਂ ਹਟ ਗਿਆ?
ਇਹ ਡਾਕਟਰ ਸਾਹਿਬ, ਮੈਂ ਗੋਡੇ ਦਾ ਐਕਸਰਾ ਲਵਾਇਆ ਸੀ ਹੁਣ ਆ ਮਤਲਬ ਪਿਛਲੇ ਵੀਕ ਦੇ ਵਿੱਚ ਹੀ, ਤੇ ਉਹਦੇ ਵਿੱਚ ਮੇਰੇ ਕਾਫੀ ਡਾਕਟਰਾਂ ਨੇ ਆਖਿਆ ਵੀ ਤੈਨੂੰ ਰਿਲੀਫ ਆ। ਉਹਨਾਂ ਦੇ ਭੈਣੇ ਵੀ ਮੇਰੀ ਮੈਡੀਸਨ, ਕਿਉਂਕਿ ਉਹਨਾਂ ਦੀ ਵੀ ਮੈਂ ਮੈਡੀਸਨ ਲਿਆਂਦੀ, ਖਾਧੀ ਨਹੀਂ, ਤੇ ਉਹਨਾਂ ਨੂੰ ਮਤਲਬ ਇਹ ਵੀ ਮੇਰੇ ਸਾਡੀ ਮੈਡੀਸਨ ਦੇ ਨਾਲ ਰਿਲੀਫ ਮਿਲੀ ਆ।
ਅੱਛਾ,
ਲੇਕਿਨ ਮੈਨੂੰ ਇੱਥੋਂ <laughs> ਮਤਲਬ ਕਾਫੀ ਇਹ ਮਤਲਬ ਮੇਰੀ ਜਿਹੜੀ ਗੋਡੇ ਦੀ ਪ੍ਰੋਬਲਮ ਸੀ ਤੇ ਗਠੀਆ ਸੀ ਨਾ, ਜਿੱਦਾਂ ਮੈਂ ਸਟੀਰਾਇਡ ਮਾਰਨਿੰਗ ਈਵਨਿੰਗ ਲੈਣਾ ਸੀ, ਮੈਡਰੋਲ ਇੱਕ ਗੋਲੀ ਆਉਂਦੀ ਆ, ਉਹ ਤੋਂ ਹੁਣ ਮੈਨੂੰ ਨਿਜਾਤ ਆ।
ਲੇਕਿਨ ਹੁਣ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਨੂੰ ਪਤਾ ਲੱਗ ਗਿਆ।
ਮੈਂ ਤਕਰੀਬਨ ਉਹ ਹਫਤੇ 'ਚੋਂ ਇੱਕ ਅੱਧੀ ਵਾਰ ਲੈਣਾ ਤੇ ਘਟ ਗਈ ਆ।
ਲੋਕਾਂ ਨੂੰ ਕੀ ਕਹੋਗੇ ਜਿਹੜੇ ਤੁਸੀਂ ਇਹ ਲੱਗਦਾ ਵੀ ਜੇਕਰ ਵੀਡੀਓ ਡਾਕਟਰ ਭੰਗੂ ਹੋਰਾਂ ਦੀ ਤੁਹਾਡੇ ਪਹਿਲਾਂ ਹੱਥ ਲੱਗ ਜਾਂਦੀ, ਤੁਹਾਡੇ ਦੋਨੇ ਚੂਲੇ ਬਚ ਜਾਂਦੇ, ਇੱਕ ਗੋਡਾ ਬਚ ਜਾਂਦਾ?
ਬਿਲਕੁਲ, ਵੇਖੋ ਜੀ, ਮੈਂ ਵੀ ਡਾਕਟਰ ਸਾਹਿਬ ਦੇ Facebook ਤੇ ਦੇਖ ਕੇ ਹੀ ਇੱਥੇ ਆਇਆ, ਤੇ ਮੈਂ ਨਾ ਵੀ ਜੇ ਮੈਂ ਹੋ ਹੋ ਸਕਦਾ ਕੋਈ ਸਾਲ ਪਹਿਲਾਂ ਆਉਂਦਾ ਤੇ ਮੇਰਾ ਜਿਹੜੇ ਗੋਡੇ ਹੀ ਰਿਪਲੇਸ ਕਰਨ ਨੂੰ ਬਚ ਜਾਂਦਾ।
ਜੀ ਜੀ ਜੀ। ਤੇ ਜਿਹੜੇ ਜਿਹੜੇ ਇਸ ਵੇਲੇ ਰਿਪਲੇਸਮੈਂਟ ਦੀ ਸੋਚ ਰਹੇ ਨੇ?
ਹਾਂ, ਮੈਂ ਤੇ ਆਨਾ ਵੀ ਤੁਸੀਂ ਇੱਥੇ ਡਾਕਟਰ ਸਾਹਿਬ ਦੇ ਕੋਲ ਆਓ, ਜ਼ਰੂਰ ਆਓ, ਤੇ ਇਹ ਟੈਂਪਰੇਰੀ ਵੀਡੀਓ ਨਾ ਸਮਝੋ ਵੀ ਜਾਂ ਕੋਈ ਪੈਸੇ ਦੇ ਕੇ, ਕੋਈ ਮੈਂ ਪੈਸਾ ਨਹੀਂ ਲਿਆ, ਮੈਂ ਪੈਸੇ ਦੇ ਕੇ ਚੱਲਿਆ, ਡਾਕਟਰ ਸਾਹਿਬ ਨੂੰ ਪੈਸੇ ਦੇ ਕੇ ਚੱਲਿਆ।
ਜੀ ਜੀ ਜੀ
ਤੇ ਤੁਸੀਂ ਜ਼ਰੂਰ ਆਓ, ਜੇ ਕੋਈ ਗੋਡਿਆਂ ਦੀ ਪ੍ਰੋਬਲਮ ਹੈ ਤੇ ਚਾਹੇ ਗਠੀਏ ਦੀ ਪ੍ਰੋਬਲਮ ਹੈ ਤੇ ਆਪਣੀ ਹੱਲ ਕਰੋ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਕੁਝ ਕੁ ਹੋਰ ਲੋਕ ਹੈਗੇ ਨੇ ਜਿਹੜੇ ਸਾਡੇ ਨਾਲ ਕੰਫਰਟੇਬਲ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਨੀਲਮ ਹੈ ਜੀ, ਮੈਂ ਬਠਿੰਡੇ ਤੋਂ ਜੀ।
ਅੱਛਾ, ਕਿੱਥੋਂ ਆਏ ਹੋ? ਬਠਿੰਡੇ ਤੋਂ ਆਏ ਹੋ? ਇੰਨੇ ਇੰਨੇ ਟਾਈਮ ਨੂੰ ਪਹਿਲਾਂ ਬਠਿੰਡੇ ਤੋਂ ਕਿੰਨੇ ਵਜੇ ਚੱਲੇ ਸੀ?
ਬਸ ਇੱਥੇ ਜੀਰਕਪੁਰ ਹੀ ਰੁਕੇ ਸੀਗੇ।
ਅੱਛਾ, ਜ਼ੀਰਕਪੁਰ ਰੁਕੇ ਸੀ। ਕੀ ਪ੍ਰੋਬਲਮ ਹੈ?
ਸਰ ਮੇਰੀ ਤਾਂ ਮਤਲਬ ਦੋ ਹਜ਼ਾਰ ਪੰਦਰਾਂ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਵਧੀ ਵੀ ਹੈ।
ਕਿਸ ਚੀਜ਼ ਦੀ?
ਮੇਰੀ ਹਰ ਮਲਟੀਪਲ ਮਤਲਬ ਸਾਰੀ ਪ੍ਰੋਬਲਮਸ ਹੈਗੀ ਹੈ, ਜਿਵੇਂ ਕਿ ਮੈਨੂੰ ਗਠੀਆ, ਥਾਇਰਾਇਡ ਔਰ ਹਰ ਬੋਡੀ ਦਾ ਪਾਰਟ ਮਤਲਬ ਪ੍ਰੋਬਲਮ ਦੇ ਰਿਹਾ ਇਸ ਟਾਈਮ।
ਜਿਵੇਂ ਕਿ? ਅੱਛਾ,
ਦੰਦ, ਅੱਖਾਂ, ਮਤਲਬ ਗੋਡੇ, ਸਾਰਾ ਪ੍ਰੋਬਲਮ 'ਚ ਹੈ।
ਇੱਥੇ ਕਿੰਨੇ ਟਾਈਮ ਤੋਂ ਆ ਰਹੇ ਹੋ?
ਇੱਥੇ ਆ ਚੌਥੀ ਦਫਾ ਹੈ ਜੀ।
ਚੌਥੀ ਵਾਰ ਆਏ ਹੋ, ਕੁਝ ਫਰਕ ਲੱਗਿਆ?
ਫਰਕ ਕੀ, ਮੈਂ ਇੰਗਲਿਸ਼ ਦਵਾਈਆਂ ਖਾ ਖਾ ਕੇ ਬਹੁਤ ਬੁਰਾ ਹਾਲ ਹੋ ਗਿਆ ਸੀ ਮੇਰਾ, ਔਰ ਇੱਥੋਂ ਤੱਕ ਕਿ ਮੈਂ ਹੋਸਪਿਟਲਾਈਜ਼ ਹਰ ਪੰਦਰਾਂ ਦਿਨ ਬਾਅਦ ਹੁੰਦੀ ਸੀ, ਲੂਜ ਮੋਸ਼ਨ ਔਰ ਵੋਮਟਿੰਗ, ਔਰ ਮੇਰਾ ਇਮਿਊਨ ਸਿਸਟਮ ਖਤਮ ਹੋ ਚੁੱਕਿਆ ਸੀਗਾ।
ਅੱਛਾ,
ਫਿਰ ਉਹਨਾਂ ਨੇ ਮੈਨੂੰ ਇਹ ਜਿਹੜਾ ਮੋਹਾਲੀ 'ਚ ਹੈ ਹੋਸਪਿਟਲ, ਹਾਂ ਨਹੀਂ, ਉਹਨਾਂ ਨੇ ਮੈਨੂੰ ਨਾ, ਹਾਂਜੀ ਹਾਂਜੀ, ਉਹਨਾਂ ਨੇ ਮੈਨੂੰ ਨਾ ਗੋਡਿਆਂ 'ਚ, ਹੱਡੀਆਂ 'ਚ ਸਾਰੇ ਇੰਜੈਕਸ਼ਨ ਦੇ ਕੇ ਸਟੀਰਾਇਡ ਦਿੰਦੇ ਰਹੇ, ਔਰ ਸਟੀਰਾਇਡ ਖਾ ਖਾ ਕੇ ਮੇਰੀ ਹੋਰ ਬੁਰੀ ਹਾਲਤ ਹੋ ਗਈ।
ਚਲੋ ਨਾ ਤਾਂ ਆਪਾਂ ਨਾ ਲਈਏ, ਵੱਡਾ ਹਸਪੀਟਲ ਹੈਗਾ, ਸਭ ਜਾਣਦੇ ਨੇ।
ਇੱਕ ਟਾਈਮ ਇਹੋ ਜਿਹਾ ਆਇਆ ਕਿ ਬੰਦਾ ਮਤਲਬ ਇਹ ਸੋਚਦਾ ਕਿ ਵੀ ਮਤਲਬ ਮੌਤ ਹੀ ਚੰਗੀ ਇਸ ਨਾਲੋਂ। ਅਤੇ ਈਵਨ ਕਿ ਜਿਹੜਾ ਓ ਆਰ ਐਸ ਉਹ ਵੀ ਪਚਣਾ ਬੰਦ ਹੋ ਗਿਆ ਸੀਗਾ।
ਤੇ ਆਨਸਰ ਦੇ ਮੈਂ ਜਦ ਇਹਨਾਂ ਦੀ ਵੀਡੀਓ ਦੇਖੀ ਤਾਂ ਮੈਨੂੰ ਇੱਕ ਗੱਲ ਇਹਨਾਂ ਦੀ ਅੱਛੀ ਲੱਗੀ ਕਿ ਥਾਇਰਾਇਡ ਦਾ ਪੇਸ਼ੈਂਟ ਆ, ਡਾਕਟਰ ਕਹਿੰਦੇ ਆ ਕਿ ਜਦ ਤੱਕ ਤੁਸੀਂ ਜਿੰਦੇ ਹੋ ਤੁਸੀਂ ਥਾਇਰਾਇਡ ਦੀ ਮੈਡੀਸਨ ਖਾਣੀ ਹੈ।
ਹੂੰ ਹੂੰ
ਉਹ ਮੈਡੀਸਨ ਦਾ ਫਾਇਦਾ ਕੀ, ਉਹ ਕੈਮੀਕਲ ਰਿਐਕਟ ਹੁੰਦੇ ਆ।
ਜੀ।
ਤੇ ਉਸ ਚੀਜ਼ ਤੋਂ ਮੈਂ ਇੰਪ੍ਰੈਸ ਹੋ ਕੇ ਮੈਂ ਸੋਚਿਆ ਇੱਕ ਵਾਰੀ ਮੈਂ ਕੋਸ਼ਿਸ਼ ਕਰਾਂ।
ਹੂੰ
ਤੇ ਉਸ ਦਿਨ ਮੈਂ ਇੱਥੇ ਤਿੰਨ ਵਜੇ ਪਹੁੰਚੀ ਸੀ ਦੁਪਹਿਰ ਨੂੰ, ਤੇ ਨਾਮ ਵਗੈਰਾ ਲਿਖਣਾ ਬੰਦ ਹੋ ਗਏ ਸੀਗੇ, ਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਮੈਂ ਬੜੀ ਦੂਰੋਂ ਆਈ ਹਾਂ ਤੇ ਤੁਸੀਂ ਮੇਰੀ ਪਲੀਜ਼ ਮਤਲਬ ਹੈਲਪ ਕਰੋ।
ਅੱਛਾ ਜੀ।
ਤੇ ਅੱਠ ਵਜੇ ਮੇਰੀ ਵਾਰੀ ਆਈ ਹੈ। ਨਬਜ਼ ਦੇਖਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਕਾਫੀ ਪ੍ਰੋਬਲਮਸ ਹੈ, ਟਾਈਮ ਲੱਗੇਗਾ। ਤੇ ਮੈਂ ਡਾਕਟਰ ਸਾਹਿਬ ਨੂੰ ਇਹੀ ਰਿਕੁਐਸਟ ਕੀਤੀ ਸੀ ਕਿ ਮੈਨੂੰ ਚਲਦਾ ਕਰ ਦਿਓ ਬਸ ਇੱਕ ਵਾਰੀ।
ਮਤਲਬ ਜਿਵੇਂ ਤੁਸੀਂ ਤੁਸੀਂ ਇਸ ਵੇਲੇ ਸਾਡੇ ਕੋਲ ਦੋ ਚਾਰ ਪੰਜ ਮਿੰਟ ਹੋ ਗਏ ਖੜਿਆਂ ਨੂੰ, ਇਹ ਖੜ ਨਹੀਂ ਸਕਦੇ ਸੀ?
ਖੜੀ ਹਾਂ। ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਮੈਂ ਤਾਂ ਪੈ ਵੀ ਨਹੀਂ ਸਕਦੀ।
ਹੁਣ ਤੇ ਤੁਸੀਂ ਬੈਗ ਚੱਕੀ ਖੜੇ ਹੋ, ਮੈਂ ਕਿਹਾ ਦਸ ਕਿਲੋ ਦਾ।
ਇਹ ਇਹਨਾਂ ਦਾ ਹੀ ਕਮਾਲ ਹੈ ਮੈਡੀਸਨ ਦਾ, ਤਾਂ ਹੀ ਤੇ ਮੈਂ ਇੰਨੀ ਮਤਲਬ ਉਹਦੇ ਨਾਲ ਆ ਰਹੀ ਹਾਂ। ਤੇ ਹੁਣ ਮੈਨੂੰ ਬਹੁਤ ਫਰਕ ਹੈ। ਜੇ ਮੈਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਮੈਂ ਫੋਨ 'ਤੇ ਵੀ ਇਹਨਾਂ ਨਾਲ ਕੰਟੈਕਟ ਕਰ ਲੈਂਦੀ ਹਾਂ। ਤੇ
ਮਤਲਬ ਜਿਹੜੇ ਪੰਦਰਾਂ ਦਿਨ ਬਾਅਦ ਤੁਸੀਂ ਹਸਪੀਟਲ 'ਚ ਦਾਖਲ ਹੁੰਦੇ ਸੀ, ਉਹ ਬੰਦ ਹੋ ਗਿਆ
ਬੰਦ ਹੋ ਗਿਆ, ਖਾਣਾ ਪੀਣਾ ਮੇਰਾ ਸਹੀ ਹੋ ਗਿਆ।
ਤੁਹਾਡਾ ਤਾਂ ਸਾਰੀਆਂ। ਫਿਰ ਜਿਵੇਂ ਤੁਸੀਂ ਹਸਪੀਟਲਾਈਜ਼ ਹੁੰਦੇ ਹੋ ਜਾਂ ਹਸਪਤਾਲਾਂ 'ਚ ਫਿਰਦੇ ਸੀ, ਜਿਹੜੇ ਡਾਕਟਰ ਨੇ ਉਹ ਤੁਹਾਡੇ ਪੁੱਤ ਬਣ ਗਏ ਹੋਣਗੇ, ਨਰਸਾਂ ਤੁਹਾਡੀਆਂ ਧੀਆਂ ਵਾਂਗੂ ਟਰੀਟ ਕਰਦੇ ਹੋਣ, ਫੈਮਿਲੀ ਰਿਲੇਸ਼ਨ ਬਣ ਗਏ ਹੋਣਗੇ ਡਾਕਟਰ ਨਾਲ।
ਕੁਛ ਨਾ ਪੁੱਛੋ ਕਿ ਮੈਂ ਇੱਕ ਵਾਰੀ ਇਹੋ ਜਿਹਾ ਟਾਈਮ ਆਇਆ ਕਿ ਵੀ ਮੇਰੀ ਫਾਈਨੈਂਸ਼ੀਅਲ ਵੀ ਕੰਡੀਸ਼ਨ ਬਹੁਤ ਟਾਈਟ ਹੋ ਗਈ ਸੀ। ਤੇ ਮੈਂ ਸੋ ਹਾਂਜੀ ਮੈਂ ਸੋ ਮੈਂ actually P S P C L ਤੋਂ ਰਿਟਾਇਰਡ ਆ, ਪਿਛਲੇ ਸਾਲ ਹੀ ਰਿਟਾਇਰ ਹੋਈ ਹਾਂ ਦੋ ਹਜ਼ਾਰ ਬਾਈ ਦੇ ਵਿੱਚ, ਅਕਤੂਬਰ ਦੇ ਵਿੱਚ।
ਪੈਸੇ ਖਰਚ ਖਰਚ ਕੇ। ਅੱਛਾ ਜੀ। ਝਟਕੇ ਦਿੰਦੇ ਰਹੇ ਹੋ ਪਹਿਲਾਂ ਤੁਸੀਂ ਬਿਜਲੀ ਦੇ?
ਬਸ ਝਟਕੇ ਲੈਂਦੀ ਰਹੀ ਹਾਂ ਜੀ, ਦਿੰਦੀ ਨਹੀਂ ਰਹੀ, ਲੈਂਦੀ ਰਹੀ ਹਾਂ।
ਅੱਛਾ
ਤੇ ਹੁਣ ਮੈਂ ਰੱਬ ਦਾ ਸ਼ੁਕਰ ਮਨਾਉਂਦੀ ਹਾਂ ਕਿ ਚਲੋ ਕੋਈ ਤੇ ਬੰਦਾ ਹੈ ਜਿਹੜਾ ਮਤਲਬ ਮੈਨੂੰ ਆਪਣੇ ਜੋਗਾ ਕਰਤਾ ਉਹਨਾਂ ਨੇ, ਹੈ ਨਾ ਜੀ।
ਅੱਛਾ, ਪਹਿਲੇ ਦਿਨ ਕਦੋਂ ਲੱਗਿਆ ਸੀ ਵੀ ਹੁਣ ਤੇ ਮੈਂ ਥੋੜ੍ਹੀ ਜਿਹੀ ਠੀਕ ਹੋਈ ਹਾਂ?
ਨਹੀਂ, ਮੈਨੂੰ ਨਾ ਮੈਡੀਸਨ ਪੰਦਰਾਂ ਦਿਨ ਲਈ ਨਾ, ਉੱਥੋਂ ਥੋੜ੍ਹਾ ਜਿਹਾ ਮੈਨੂੰ ਰਿਲੈਕਸ ਫੀਲ ਕੀਤਾ। ਮੈਂ ਡਿਪਰੈਸ਼ਨ 'ਚ ਵੀ ਆ ਗਈ ਸੀ ਬਹੁਤ ਜ਼ਿਆਦਾ, ਤੇ ਰਿਲੈਕਸ ਫੀਲ ਹੋਣ ਤੋਂ ਬਾਅਦ ਫਿਰ ਆਸਤਾ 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 ਹੁਣ ਮਤਲਬ ਮੈਨੂੰ ਡੋਜ਼ ਲੱਗਣ ਲੱਗ ਗਈ ਹੈ।
ਜੀ। ਹੁਣ ਤੁਸੀਂ ਇਕੱਲੇ ਹੋਣੇ ਹੋ ਕਿਸੇ ਨਾਲ ਆਉਣਾ?
ਮੈਂ ਇਕੱਲੀ ਆਈ ਹਾਂ ਜੀ, ਉਦੋਂ ਵੀ ਮੈਂ ਇਕੱਲੀ ਸੀਗੀ, ਉਦੋਂ ਵੀ ਮੈਂ ਇਕੱਲੀ ਸੀਗੀ।
ਕੀ ਬਾਤ, ਕੀ ਬਾਤ, ਕੀ ਬਾਤ।
ਹਾਂਜੀ, ਮੁਬਾਰਕ ਕਿ ਰੱਬ ਦਾ ਸ਼ੁਕਰ ਹੈ ਜੀ, ਮੈਂ ਤਾਂ ਸ਼ੁਕਰ ਮੰਨਦੀ ਹਾਂ ਵੀ ਇਹੋ ਜਿਹੇ ਬੰਦੇ ਵੀ ਵਿਚਰ ਰਹੇ।
ਚਲੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਫਿਰ ਤੇ ਤੁਸੀਂ
ਮੈਂ ਤਾਂ ਹਰੇਕ ਨੂੰ ਇਹ ਕਹਾਂਗੀ ਕਿ ਇੰਗਲਿਸ਼ ਦਵਾਈਆਂ ਦਾ ਪਿੱਛਾ ਛੱਡ ਕੇ ਇੱਥੋਂ
ਮਤਲਬ ਤੁਸੀਂ ਮੰਨਦੇ ਵੀ ਤੁਹਾਨੂੰ ਜਿਹੜਾ ਖਰਾਬ ਕੀਤਾ, ਤੁਹਾਡਾ ਸਿਸਟਮ ਖਰਾਬ ਕੀਤਾ, ਉਹ ਇੰਗਲਿਸ਼ ਮੈਡੀਸਨ ਨਹੀਂ ਕਰਦਾ।
ਇੰਗਲਿਸ਼ ਮੈਡ ਪਹਿਲੀ ਗੱਲ ਤਾਂ ਮੈਂ ਆਪਣੀ ਬੋਡੀ ਦੇ ਪ੍ਰਤੀ ਕੇਅਰਲੈਸ ਰਹੀ। ਦੂਸਰੀ ਗੱਲ ਇਹ ਕਿ ਵੀ ਇੰਗਲਿਸ਼ ਮੈਡੀਸਨ ਨੇ ਬਹੁਤ ਯੋਗਦਾਨ ਇਸ 'ਚ ਦਿੱਤਾ ਵੀ।
ਤੇ ਹੁਣ ਬਿਲਕੁਲ ਦਵਾਈਆਂ ਬੂਟੀਆਂ ਸਭ ਬੰਦ ਨੇ।
ਉਹ ਦਵਾਈਆਂ ਤਾਂ ਮੈਂ ਛੱਡਤੀਆਂ ਸੀ ਉਸੇ ਵੇਲੇ।
ਮੈਂ ਤੁਸੀਂ ਤਾਂ ਕੂੜੇ 'ਚ ਵਗਾ ਕੇ ਮਾਰੀਆਂ ਹੋਣੀਆਂ।
ਨਹੀਂ, ਹਜੇ ਪਈਆਂ ਨੇ, ਪਰ ਕਈ ਵਾਰੀ ਐ ਹੁੰਦਾ ਨਾ ਐਂਗਜ਼ਾਇਟੀ ਵਗੈਰਾ ਜਿਵੇਂ ਹੁੰਦੀ ਹੈ, ਸਟ੍ਰੈਸ ਹੁੰਦਾ ਤੇ ਵੱਧਦਾ, ਤੇ ਕਈ ਵਾਰੀ ਲੈਣ ਨੂੰ ਕੋ- ਦਿਲ ਕਰਦਾ, ਫਿਰ ਮੈਂ ਛੱਡ ਦਿੰਦੀ ਹਾਂ ਵੀ ਨਹੀਂ ਫਿਰ ਨਾ ਪ੍ਰੋਬਲਮ ਆ ਜਾਏ।
ਹੂੰ
ਫਿਰ ਮੈਂ ਡਾਕਟਰ ਸਾਹਿਬ ਨੂੰ ਕੰਟੈਕਟ ਕਰਦੀ ਹਾਂ ਕਿ ਵੀ ਮੈਨੂੰ ਡਾਕਟਰ ਸਾਹਿਬ ਮੈਨੂੰ ਮੈਡੀਸਨ ਦੇ।
ਜੀ ਜੀ। ਚਲੋ ਬਹੁਤ ਬਹੁਤ ਸ਼ੁਕਰੀਆ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਵਾਸਤੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕੁਝ ਕੁ ਹੋਰ ਲੋਕ ਵੀ ਇੱਥੇ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਹਾਂਜੀ, ਸਤਿ ਸ੍ਰੀ ਅਕਾਲ। ਪਰਮਲਾ।
ਅੱਛਾ, ਕਿੱਥੋਂ ਆਏ ਹੋ?
ਗੁਰਾਇਆਂ।
ਗੁਰਾਇਆਂ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਹਾਂ, ਸਾਹ ਘੁੱਟ ਹੁੰਦਾ ਆ ਕਾਕੇ।
ਸਾਹ ਘੁੱਟ ਹੋ ਜਾਂਦਾ ਜੀ ਗੱਲਾਂ ਕਰਕੇ, ਗੱਲਾਂ ਸੁਣ ਕੇ?
ਹਾਂਜੀ। ਦੋਈ ਤਰ੍ਹਾਂ।
ਦੋਵੇਂ ਤਰ੍ਹਾਂ ਹੀ ਹੋ ਜਾਂਦਾ।
ਹਾਂਜੀ।
ਕਦੋਂ ਤੋਂ ਪ੍ਰੋਬਲਮ ਆਉਣ ਲੱਗੀ ਹੈ?
ਹੋ ਗਈ ਕਾਫੀ ਦੇਰ।
ਮਤਲਬ ਕਿੰਨੇ ਕੁ ਸਾਲ ਹੋ ਗਏ?
ਹੋ ਹੀ ਗਿਆ ਤਿੰਨ ਚਾਰ ਸਾਲ।
ਪਹਿਲੀ ਵਾਰ ਆਏ ਹੋ ਤੁਸੀਂ?
ਇੱਥੇ ਦੂਜੀ ਵਾਰ ਆਏ ਆ।
ਦੂਜੀ ਵਾਰ ਆਏ ਹੋ। ਪਹਿਲੀ ਵਾਰ ਜਦੋਂ ਆਏ ਸੀ ਕੀ ਕੰਡੀਸ਼ਨ ਸੀ?
ਬਸ ਇਦਾਂ ਦੀ ਸੀਗੀ ਹਾਲੇ, ਹੁਣ ਤਾਂ ਥੋੜਾ ਫਰਕ ਲੱਗਦਾ ਅੱਗੇ ਨਾਲੋਂ, ਜਿੱਦਾਂ ਸਾਹ ਧੜਕਣ ਬਹੁਤ ਤੇਜ਼ ਹੋ ਜਾਂਦੀ ਆ।
ਧੜਕਣ ਵੱਧ ਜਾਂਦੀ ਹੈ।
ਹੂੰ, ਉਹ ਤੋਂ ਥੋੜਾ ਫਰਕ ਲੱਗ ਰਿਹਾ।
ਅੱਛਾ, ਕੌਣ ਆਇਆ ਤੁਹਾਡੇ ਨਾਲ?
ਮੇਰੇ ਹਸਬੈਂਡ ਆਏ ਆ, ਉਹ ਦੇ ਖੜੇ।
ਕਿੱਥੇ ਨੇ
ਮਾਰ।
ਉਹ? ਟੋਪੀ ਵਾਲੇ?
ਹਾਂਜੀ ਹਾਂਜੀ, ਕਰ ਲਓ।
ਅੱਛਾ, ਟੋਪੀ ਵਾਲੇ ਤੁਹਾਡੇ ਹਸਬੰਡ ਨੇ। ਚਲੋ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਹਰਦਿਆਲ ਸਿੰਘ।
ਅੱਛਾ ਹਰਦਿਆਲ ਜੀ, ਇਹ ਕਹਿੰਦੇ ਵੀ ਗੱਲਾਂ ਸੁਣ ਕੇ ਵੀ, ਗੱਲਾਂ ਕਰਕੇ ਵੀ ਸਾਹ ਘੁੱਟ ਜਾਂਦਾ ਇਹਨਾਂ ਦਾ, ਇਹ ਕਿਹੜੀ ਪ੍ਰੋਬਲਮ ਹੈ?
ਜੀ ਜੀ ਜੀ, ਇੱਦਾਂ ਹੀ ਜਿੱਦਾਂ ਘਬਰਾਹਟ ਜਿਹੀ ਹੋ ਜਾਂਦੀ ਹੈ ਨਾ, ਕੁਛ ਸੁਣ ਲੈਂਦੇ ਆ, ਜਿੱਦਾਂ ਕੁਛ ਨੈਗੇਟਿਵ ਸੁਣ ਲੈਂਦੇ ਆ, ਫਿਰ ਇੱਦਾਂ ਹੋ ਜਾਂਦੀ ਹੈ।
ਹਾਂਜੀ, ਕਿੰਨੇ ਟਾਈਮ ਦੀ ਪ੍ਰੋਬਲਮ ਹੈ?
ਇੱਕ ਸਾਲ ਡੇਢ ਸਾਲ ਤੋਂ ਚੱਲ ਰਹੀ ਹੈ।
ਇੱਕ ਡੇਢ ਸਾਲ ਤੋਂ ਚੱਲ ਰਹੀ ਹੈ। ਪ੍ਰੋਬਲਮ ਤਾਂ ਆਉਣਾ, ਉਹ ਸਾਹ ਤਾਂ ਆਪਣਾ ਘੁੱਟਣ ਲੱਗ ਜਾਂਦਾ ਜੇ ਘਰਦਿਆਂ ਨੂੰ।
ਹਾਂਜੀ, ਉਹ ਆਪਣਾ ਜ਼ਿਆਦਾ ਘੁੱਟ ਹੋਣ ਲੱਗ ਪੈਂਦਾ ਆ।
ਹੁਣ ਕਿੰਨਾ ਕੁ ਫਰਕ ਹੈ ਜੀ?
ਅਜੇ ਤਾਂ ਸੈਕਿੰਡ ਟਾਈਮ ਆਇਆ ਸੀ, ਫਸਟ ਟਾਈਮ ਆਏ ਸੀਗੇ ਪੰਦਰਾਂ ਦਿਨ ਪਹਿਲਾਂ, ਅਤੇ ਸੈਕਿੰਡ ਟਾਈਮ ਆਇਆ, ਅਜੇ ਥੋੜ੍ਹਾ ਜਾਣੀ ਕਿ ਦਸ ਪਰਸੈਂਟ ਲਾਓ, ਪੰਜ ਪਰਸੈਂਟ, ਦਸ ਹਾਂ, ਥੋੜ੍ਹਾ ਆਸ ਆ ਪਰ।
ਸੈਕਿੰਡ ਟਾਈਮ। ਅੱਛਾ, ਚਲੋ ਫਰਕ ਤਾਂ ਪਿਆ। ਚਲੋ ਠੀਕ ਹੈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ, ਲੋਕਾਂ ਦੇ ਤਜਰਬੇ ਨੇ ਨਾਲੋਂ ਨਾਲ ਅਸੀਂ ਤੁਹਾਨੂੰ ਸਾਂਝੇ ਕਰਾ ਰਹੇ ਹਾਂ। ਜਿਸ ਦਿਨ ਤੁਸੀਂ ਬਿਲਕੁਲ ਠੀਕ ਹੋਗੇ, ਸਾਡੀਆਂ ਗੱਲਾਂ ਸੁਣ ਕੇ ਨਾ ਆਪਣੇ ਘਰ ਵਾਲਿਆਂ ਦੀਆਂ ਗੱਲਾਂ ਸੁਣ ਕੇ ਸਾਹ ਨਹੀਂ ਚੜੂਗਾ, ਫਿਰ ਤੁਹਾਡੀ interview ਕਰਾਂਗੇ।
ਅੱਛਾ, ਜ਼ਰੂਰ ਜੀ। ਠੀਕ ਹੋ ਜਾਏ, ਜ਼ਰੂਰ ਕਰਾਂਗੇ interview.
ਜੀ ਜੀ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਤਵਿੰਦਰ ਕੌਰ।
ਅੱਛਾ, ਕਿੱਥੋਂ ਆਏ ਹੋ?
ਅਸੀਂ ਊਨਾ ਡਿਸਟ੍ਰਿਕਟ ਊਨਾ ਤੋਂ।
ਉਹਨਾਂ ਤੋਂ ਆਏ ਹੋ, ਹਿਮਾਚਲ ਪ੍ਰਦੇਸ਼ ਤੋਂ?
ਹਾਂਜੀ ਹਾਂਜੀ।
ਬੜੇ ਪਹਾੜ ਲੰਘ ਕੇ ਆਏ ਫਿਰ ਤੇ ਤੁਸੀਂ।
ਹਾਂਜੀ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਬੇਟੀ ਨੂੰ ਰਸੋਲੀਆਂ ਸੀਗੀਆਂ।
ਅੱਛਾ, ਇਹਨਾਂ ਨੂੰ ਰਸੌਲੀਆਂ ਨੇ।
ਹਾਂਜੀ, ਘਰੇ।
ਅੱਛਾ, ਕਿੱਥੇ ਰਸੌਲੀਆਂ ਨੇ?
ਯੂਟਰਸ, ਬੱਚੇਦਾਨੀ 'ਚ।
ਅੱਛਾ, ਯੂਟਰਸ ਦੇ ਵਿੱਚ ਨੇ।
ਹਾਂਜੀ।
ਪਹਿਲੀ ਵਾਰ ਆਏ ਹੋ ਤੁਸੀਂ?
ਨਹੀਂ, ਚੌਥੀ ਵਾਰ ਆਈ ਹਾਂ ਮੈਂ।
ਚੌਥੀ ਵਾਰ ਆਏ। ਪਹਿਲੀ ਵਾਰ 'ਚ ਕੀ ਫਰਕ ਪਿਆ?
ਸਰ, ਪਹਿਲੇ ਮੇਰੀ ਬਲੀਡਿੰਗ ਬੰਦ ਨਹੀਂ ਹੁੰਦੀ ਪੀਰੀਅਡਸ ਵਾਲੀ, ਅਤੇ ਉਹ ਤੀਜੇ ਦਿਨ ਦੇ ਵਿੱਚ ਬੰਦ ਹੋ ਗਈ ਸੀ ਮੇਰੀ।
ਅੱਛਾ, ਤਿੰਨ ਦਿਨ ਦੇ ਵਿੱਚ?
ਤਿੰਨ ਦਿਨ ਦੇ ਵਿੱਚ। ਮੈਂ ਇੰਗਲਿਸ਼ ਦਵਾਈ ਵੀ ਖਾਧੀ ਅਤੇ ਉਦੋਂ ਮੇਰੀ ਬਲੀਡਿੰਗ ਬੰਦ ਨਹੀਂ ਹੁੰਦੀ ਸੀ, ਦੋ ਮਹੀਨੇ ਲਗਾਤਾਰ ਰਹੀ ਸਰ।
ਜੀ ਜੀ, ਬੰਦ ਕਰ ਦਿਓ ਯਾਰ ਇਹਨੂੰ।
ਹਾਂਜੀ।
ਅੱਛਾ,
ਹਾਂਜੀ ਸਰ, ਅਤੇ ਹੁਣ ਉਹ ਤੋਂ ਬਾਅਦ ਰਸੋਲੀਆਂ ਦੀ ਦਵਾਈ ਦਿੱਤੀ, ਤਿੰਨ ਮਹੀਨੇ ਹੋ ਗਏ, ਅਲਟਰਾਸਾਊਂਡ ਕਰਾਇਆ, ਹੈ ਹੀ ਨਹੀਂ, ਮੈਂ ਜ਼ੀਰੋ ਪੁਆਇੰਟ ਏਟ ਐਮ ਐਮ ਰਹਿ ਗਈ, ਸੀ ਐਮ ਰਹਿ ਗਈ ਸੈਂਟ।
ਤਿੰਨ ਮਹੀਨੇ 'ਚ ਰਸੌਲੀਆਂ ਖਤਮ ਯੂਟਰਸ ਦੀਆਂ?
ਡਾਕਟਰ ਮੈਨੂੰ ਪੁੱਛਦਾ ਸੀ, ਤੂੰ ਆਪਰੇਟ ਕਰਵਾਇਆ? ਮੈਂ ਕਿਹਾ ਨਹੀਂ ਜੀ, ਮੈਂ ਆਯੁਰਵੈਦਿਕ ਦਵਾਈ ਖਾਧੀ ਹੈ। ਹਾਂਜੀ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਮਤਲਬ ਡਾਕਟਰ ਨੂੰ ਭਰੋਸਾ ਨਹੀਂ ਸੀ ਹੋਇਆ।
ਹਾਂਜੀ, ਉਹ ਕਹਿੰਦਾ ਆਪਰੇਟ ਕਰਵਾਇਆ? ਮੈਂ ਕਿਹਾ ਨਹੀਂ ਸਰ, ਮੈਂ ਆਯੁਰਵੈਦਿਕ ਦਵਾਈ ਖਾਂਦੀ ਆ। ਉਹ ਮਤਲਬ ਵਾਰ ਵਾਰ ਦੇਖਦਾ ਸੀ ਵੀ ਕਿੱਥੇ ਗਈ ਆ। ਹਾਂਜੀ।
ਦੋਸਤੋ ਦੇਖੋ ਤੁਸੀਂ, ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਕਚਰਾ ਹੀ ਰਹਿ ਗਿਆ, ਹਾਂਜੀ।
ਸਿਰਫ ਕਚਰਾ ਰਹਿ ਗਿਆ।
ਹਾਂਜੀ ਹਾਂਜੀ।
ਕਿੰਨੇ ਇਹ ਵੀ ਕਿੰਨੇ ਟਾਈਮ 'ਚ ਨਿਕਲ ਜੂ?
ਤਿੰਨ ਮਹੀਨੇ 'ਚ ਨਿਕਲ ਗਏ।
ਬਸ ਇਹ ਤਾਂ ਇੱਕ ਮਹੀਨੇ ਦੀ ਦਵਾਈ ਜੀ, ਵੇਟ ਆ, ਹੋ ਜੂਗੀ ਕਲੀਅਰ ਸਰ।
ਮਤਲਬ ਹੁਣ ਤਾਂ ਤੁਹਾਨੂੰ ਦੇਖ ਕੇ ਲੱਗਦੀ ਨਹੀਂ ਕੋਈ ਪ੍ਰੋਬਲਮ ਹੋ।
ਹਾਂਜੀ ਹਾਂਜੀ, ਮੈਨੂੰ ਉਦੋਂ ਚੱਕਰ ਆਉਂਦੇ ਸੀ, ਵੀਕਨੈਸ ਬਹੁਤ ਜ਼ਿਆਦਾ ਹੋ ਗਈ ਸੀ, ਮੈਂ ਤੁਰਿਆ ਵੀ ਨਹੀਂ ਜਾਂਦਾ ਤਾ ਮੇਰੇ ਤੋਂ।
ਅੱਛਾ, ਤਾਂ ਹੀ ਹੁਣ ਪਹਾੜ ਲੰਘ ਕੇ ਆਈ ਜਾਂਦੇ ਫਿਰ।
ਹਾਂਜੀ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਦੇਖੋ ਤਸਵੀਰਾਂ ਨੇ, ਜਿਹੜੇ ਲੋਕ ਨੇ ਆਪੋ ਆਪਣਾ ਸ਼ੇਅਰ ਤਜਰਬਾ ਕਰ ਰਹੇ ਨੇ। ਇੱਕ ਬਾਪੂ ਜੀ ਨੇ ਜਿਹੜੇ ਸਾਨੂੰ ਬਾਹਰ ਮਿਲੇ ਸੀ। ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਗੁਰਚਰਨ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਮੈਂ ਡਕੌਂਦੇ ਤੋਂ ਆਇਆ, ਟੌਹੜਾ ਡਕੌਂਦਾ।
ਡਕੌਂਦੇ ਤੋਂ ਆਏ ਹੋ, ਪਟਿਆਲਾ ਡਿਸਟ੍ਰਿਕਟ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਉਹ ਮੈਂ ਤਾਂ ਚਲੋ ਜ਼ਿਆਦਾ ਆ, ਬੱਚੇ ਬਾਰੇ ਆਏ ਹਾਂ ਅਸੀਂ ਤਾਂ ਜੀ।
ਕੀ ਪ੍ਰੋਬਲਮ ਹੈ ਬੱਚੇ ਨੂੰ?
ਇਸ ਨੂੰ ਨਾ ਸ਼ੂਗਰ ਹੋ ਗਿਆ ਜੀ।
ਬੱਚੇ ਨੂੰ ਸ਼ੂਗਰ ਹੋ ਗਿਆ?
ਹਾਂਜੀ, ਪਤਾ ਨਹੀਂ ਕਿਵੇਂ ਕੀ ਹੋ ਗਿਆ। ਤੇ ਡਾਕਟਰ ਤਾਂ ਕਹਿੰਦੇ ਅਸੀਂ ਟੀਕੇ ਜਿਹੜੇ ਨੇ ਨਾ, ਚਾਰ ਟੀਕੇ ਰੋਜ਼ ਦੇ।
ਇਨਸੂਲਿਨ ਲੱਗਦਾ?
ਹਾਂਜੀ ਹਾਂ, ਦੋ ਤਿੰਨ ਦਿਨ ਹੋ ਗਏ।
ਪਹਿਲੀ ਵਾਰ ਲੈ ਕੇ ਆਏ ਹੋ?
ਪਹਿਲੀ ਵਾਰੀ ਆਇਆ ਜੀ।
ਚਲੋ ਆਪਾਂ ਬੱਚੇ ਬਾਬਤ ਗੱਲ ਹੁਣੇ ਕਰਾਂਗੇ।
ਬੇਟੀ ਆਈ ਸੀ ਕੱਲ੍ਹ, ਦਿੱਲੀੋਂ ਆਉਂਦੀ ਹੈ, ਉਹ ਠੀਕ ਹੈ। ਉਹਨੇ ਫਿਰ ਉਹਨਾਂ ਦੇ ਬੇਟਾ ਜੋੜਾਂ 'ਚ।
ਉਹਨਾਂ ਨੂੰ ਕੀ ਪ੍ਰੋਬਲਮ ਸੀ?
ਫੈਟੀ ਲੀਵਰ ਆਈ ਉਹਨਾਂ ਨੂੰ।
ਕਿੰਨਾ ਕੁ ਫਰਕ ਪਿਆ ਉਹਨੂੰ?
ਕਾਫੀ ਫਰਕ ਪੈ ਗਿਆ ਜੀ ਉਹਨਾਂ ਨੂੰ।
ਫਿਰ ਉਹਨਾਂ ਨੂੰ ਸੁਣ ਕੇ ਤੁਸੀਂ ਆਏ?
ਹਾਂਜੀ, ਉਹਨਾਂ ਨੇ ਸਾਨੂੰ ਦੱਸਿਆ ਵੀ ਤੁਸੀਂ ਬੱਚੇ ਨੂੰ ਉੱਥੇ ਦਿਖਾਓ, ਡਾਕਟਰ ਸਾਹਿਬ ਨਾਲ ਗੱਲ ਕਰੀ ਸੀ ਉਹਨਾਂ ਨੇ। ਉਹ ਕਹਿੰਦੇ ਵੀ ਕੋਈ ਨਹੀਂ, ਲੈ ਕੇ ਆਓ ਬੱਚੇ ਨੂੰ ਉਰੇ। ਫਿਰ ਇਸ
ਕਿੰਨੇ ਕਿੰਨੀ ਡੋਜ਼ ਲੈਂਦੇ ਇਨਸੂਲਿਨ ਦੀ?
ਕਾਫੀ ਲੈ ਰਹੇ, ਦਿਨ 'ਚ ਨੂੰ ਚਾਰ ਵਾਰੀ ਇੰਜੈਕਸ਼ਨ ਦੇ ਰਹੇ ਹਾਂ ਅਸੀਂ।
ਚਾਰ ਪੰਜ ਵਾਰ ਇੰਜੈਕਸ਼ਨ ਦੇਣੇ ਪੈਂਦੇ ਨੇ?
ਚਾਰ ਪੰਜ।
ਮਤਲਬ ਸਕੂਲ ਜਾਣ ਲੱਗੇ, ਫਿਰ ਸਕੂਲੋਂ ਆ ਕੇ
ਆ ਕੇ ਵੀ ਸ਼ਾਮੀ ਦੋ ਦੇ ਰਹੇ ਹਾਂ ਜੀ। ਇਸ ਕਰਕੇ ਫਿਰ ਅਸੀਂ ਕਿਹਾ ਬੱਚੇ ਨੇ ਫਿਰ ਕਿੰਨੀ ਦਿੱਕਤ ਆਉਣੀ ਅੱਗੇ ਜਾ ਕੇ।
ਜੀ ਜੀ ਜੀ। ਨਹੀਂ ਵੈਸੇ ਤਾਂ ਬਹੁਤ ਠੀਕ ਕੀਤੇ ਨੇ ਇਹਨਾਂ ਨੇ, ਇਹ ਵੀ ਠੀਕ ਹੋ ਜਾਣਾ।
ਹਾਂਜੀ, ਫਿਰ ਇਹੀ ਚਾਹੁੰਦੇ ਹਾਂ ਸਾਡਾ ਬੱਚਾ ਠੀਕ।
ਨੇ ਉਹਨਾਂ ਨੇ ਜ਼ਿੰਮੇਵਾਰੀ ਲਈ ਆ, ਕਹਿੰਦੇ ਤੁਸੀਂ ਲਿਆਓ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਪੰਜ ਮਹੀਨੇ 'ਚ ਠੀਕ ਕਰਾਂਗੇ।
ਅੱਛਾ, ਅੱਛਾ, ਕੀ ਬਾਤ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ ਇਹ ਤਸਵੀਰਾਂ ਨੇ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਬੱਚੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ।
ਠੀਕ ਠਾਕ?
ਹਾਂਜੀ।
ਕੀ ਨਾਂ ਹੈ ਤੁਹਾਡਾ?
ਸਹਿਜਵੀਰ ਸਿੰਘ।
ਅੱਛਾ, ਕੀ ਕਰਦੇ ਹੋ ਸਹਿਜਵੀਰ? ਇੰਜੈਕਸ਼ਨ ਲੈਣਾ ਪੈਂਦਾ ਪੁੱਤ?
ਹਾਂਜੀ।
ਅੱਛਾ, ਕੀ ਹੁੰਦਾ ਕੀ ਹੈ ਜੇ ਇੰਜੈਕਸ਼ਨ ਨਹੀਂ ਲੈਂਦੇ?
ਫਿਰ ਸ਼ੂਗਰ ਵੱਧ ਜਾਂਦੀ ਹੈ।
ਸ਼ੂਗਰ ਵੱਧ ਜਾਂਦੀ ਹੈ। ਤਸਵੀਰਾਂ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਹਿਜ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਜਦੋਂ ਬਿਲਕੁਲ ਠੀਕ ਹੋ ਜਾਣਗੇ। ਤੇ ਹੋਰ ਵੀ ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਇਸ ਵੇਲੇ ਸਾਡੇ ਨਾਲ ਜੇਕਰ ਗੱਲ ਕਰਨ ਲਈ ਤਿਆਰ ਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਜਗਦੀਪ ਖਹਿਰਾ ਜੀ।
ਅੱਛਾ, ਕਿੱਥੋਂ ਆਏ ਹੋ?
ਪਟਿਆਲਿਓਂ।
ਕੀ ਪ੍ਰੋਬਲਮ ਲੈ ਕੇ ਆਏ?
ਮੇਰੇ ਇਹ ਮਿਸਿਜ ਹੈ, ਇਹਨਾਂ ਨੂੰ ਪ੍ਰੋਬਲਮ ਸੀ ਜੀ, ਥੋੜੇ ਮੈਂਟਲੀ ਪ੍ਰੋਬਲਮ ਸੀ ਤੇ ਕੁਝ ਸ਼ੈਟਕਾ ਦਾ ਦਰਦ ਸੀ ਪਿੱਛੇ।
ਅੱਛਾ ਅੱਛਾ ਅੱਛਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਮਧੂ ਖਹਿਰਾ ਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ ਤੁਸੀਂ?
ਪ੍ਰੋਬਲਮਾਂ ਤਾਂ ਜੀ ਬਹੁਤ ਨੇ ਜੀ।
ਅੱਛਾ,
ਤੇ ਡਾਕਟਰ ਸਾਹਿਬ ਨਾਲ ਮਤਲਬ ਗੱਲਬਾਤ ਹੋਈ, ਦਵਾਈ ਲਈ, ਕਾਫੀ ਮੈਨੂੰ ਫਰਕ ਹੈ ਜੀ।
ਕੀ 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 ਪ੍ਰੋਬਲਮ ਆ ਸੀ?
ਸਾਈਟਕਾ ਵੀ ਹੈ, ਮਾਈਂਡ ਦਾ ਵੀ ਹੈ ਜੀ, ਲੀਵਰ ਵੀ ਤੇ ਪਿੱਛੇ ਸਰਵਾਈਕਲ ਵੀ। ਹਾਂਜੀ।
ਅੱਛਾ, ਤੇ ਕਦੋਂ ਆਏ ਸੀ ਤੁਸੀਂ?
ਮੈਂ ਚੌਥੀ ਵਾਰ ਆਈ ਹਾਂ ਜੀ। ਬਾਕੀ ਮੈਂ ਦੋ ਵਾਰੀ ਆਈ ਸੀ, ਥੋੜ੍ਹਾ ਬਹੁਤ ਮੈਨੂੰ ਫੀਲ ਹੋਇਆ, ਹੁਣ ਮੈਨੂੰ ਕਾਫੀ ਫਰਕ ਹੈ, ਚਾਲੀ ਪਰਸੈਂਟ ਫਰਕ ਹੈ ਜੀ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਇਹ ਮੈਨੂੰ ਘੱਟੋ ਘੱਟ ਜੀ ਕਾਫੀ ਵੀਹ ਸਾਲ ਹੀ ਲਾ ਲਓ ਜੀ।
ਵੀਹ ਸਾਲ ਦੀ ਪ੍ਰੋਬਲਮ? ਤੁਸੀਂ ਤਾਂ ਫਿਰ ਦਵਾਈਆਂ ਗੋਲੀਆਂ ਬੜੀਆਂ ਖਾਧੀ ਹੋਣੀਆਂ।
ਬਹੁਤ ਖਾਧੀਆਂ ਸੀ ਜੀ, ਬਹੁਤ ਜ਼ਿਆਦਾ।
ਅੱਛਾ,
ਤੇ ਬਸ ਫਿਰ ਮੈਂ ਇਹਨਾਂ ਦੀ ਵੀਡੀਓ ਦੇਖੀ YouTube 'ਚ,
ਹੂੰ
ਤੁਸੀਂ ਸੀਗੇ ਜੀ, ਸੌਰੀ।
ਨਹੀਂ ਨਹੀਂ, ਕੋਈ ਨਹੀਂ, ਚਲੋ।
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਜੀ ਜੀ। ਚਲੋ, ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਉਹਨਾਂ ਦੇ ਹਸਬੰਡ ਨਾਲ ਵੀ ਗੱਲਬਾਤ ਕਰਦੇ ਹਾਂ। ਕਹਿੰਦੇ ਵੀ ਜਦੋਂ ਘਰ ਦੇ ਪ੍ਰੋਬਲਮ ਹੋ ਜੇ, ਬੰਦਾ ਉਸ ਤੋਂ ਜ਼ਿਆਦਾ ਪ੍ਰੋਬਲਮ 'ਚ ਹੋ ਜਾਂਦਾ।
ਬਿਲਕੁਲ ਬਿਲਕੁਲ ਜੀ।
ਕੀ ਪ੍ਰੋਬਲਮਾਂ ਫੀਲ ਕੀਤੀਆਂ ਸਾਰੇ ਪਰਿਵਾਰ ਨੇ ਉਦੋਂ, ਜਿਵੇਂ ਕਿ?
ਬਹੁਤ ਕੁਝ ਫੇਸ ਕੀਤਾ ਜੀ। ਪਰਿਵਾਰ ਦੇ ਹੁਣ ਜਦੋਂ ਇੱਕ ਦੋ ਜਿਵੇਂ ਚੱਕੇ ਹੁੰਦੇ ਆ, ਉਹਨਾਂ 'ਚ ਇੱਕ ਜੋ ਖਰਾਬ ਹੋ ਜਾਏ, ਗੜਬੜ ਹੋ ਜਾਏ, ਤਾਂ ਫਿਰ ਹਸਬੈਂਡ ਨੂੰ ਕਰਨਾ ਪੈਂਦਾ।
ਬਿਲਕੁਲ।
ਫਿਰ ਵੀ ਇਹਨਾਂ ਦੀ ਬੜੀ ਹਿੰਮਤ ਸੀ, ਇਹਨਾਂ ਨੇ ਬੜਾ ਉਹ ਬਿਮਾਰ ਹੋਣ ਦੇ ਬਾਵਜੂਦ ਵੀ ਬੜੀ ਹਿੰਮਤ ਰੱਖੀ ਹੈ ਨਾ, ਕਿਤੇ ਨਹੀਂ ਗਏ, ਮਤਲਬ ਐਲੋਪੈਥੀ, ਦੂਜੇ ਟੂਣੇ ਟੋਟਕੇ ਕੀ ਨਹੀਂ ਕਰਾਇਆ।
ਅੱਛਾ
ਫਿਰ ਇੱਕ ਦਿਨ ਤੁਹਾਡੀ ਕੁਛ ਤਾਂ ਟਾਈਮ ਹੋਇਆ, ਕਿੰਨਾ ਕੁ ਟਾਈਮ ਹੋਇਆ ਹੋਣਾ?
ਇਹ ਦੋ ਕੁ ਮਹੀਨੇ ਹੋਏ ਆ ਜੀ।
ਦੋ ਕੁ ਮਹੀਨੇ ਦਾ ਹੋਇਆ ਤੁਹਾਡੀ YouTube ਤੇ ਤੁਸੀਂ ਛਾਏ ਹੋਏ ਹੋ ਤੇ ਵਧੀਆ ਵਧੀਆ ਕੰਮ ਕਰ ਰਹੇ ਹੋ।
ਜੀ।
ਨਹੀਂ ਡਾਕਟਰ ਸਾਹਿਬ ਤੁਹਾਡੀ
ਤੁਹਾਡੀ ਵੀਡੀਓ ਦੇਖ ਕੇ ਇਹਨਾਂ ਨੇ ਮੈਨੂੰ ਕਿਹਾ ਮੈਂ ਐਵੇਂ ਕਰਕੇ ਇਹ ਗੱਲ ਹੈ, ਉੱਥੇ ਕੋਈ ਡਾਕਟਰ ਭੰਗੂ ਹੈਗੇ। ਮੈਂ ਕਿਹਾ ਚੱਲ ਇਹ ਵੀ ਕਰਕੇ ਦੇਖ ਲੈਂਦੇ ਹਾਂ। ਬਸ ਉਹ ਦਿਨ ਤੇ ਅੱਜ ਦਾ ਦਿਨ ਹੈ ਜਿਹਨਾਂ ਨੂੰ ਫਰਕ ਪੈ ਗਿਆ, ਮੋੜ ਪੈ ਗਿਆ ਮਤਲਬ।
ਜੀ ਜੀ। ਲੋਕਾਂ ਨੂੰ ਕੀ ਕਹੋਗੇ ਜਿਹੜੇ ਇਹਨਾਂ ਦੀ ਪ੍ਰੋਬਲਮ ਆ, ਕਿਉਂਕਿ ਪਰਿਵਾਰ ਨੇ ਬਹੁਤ ਕੁਝ ਝੱਲਿਆ ਹੋਵੇਗਾ?
ਮੈਂ ਇਹੀ ਕਹੂੰਗੀ ਜੀ ਵੀ ਇੱਕ ਵਾਰੀ ਜ਼ਰੂਰ ਆਓ ਇੱਥੇ ਜੀ, ਇੱਕ ਵਾਰੀ ਆਓ ਤੇ ਚੈੱਕ ਕਰਾਓ। ਡਾਕਟਰ ਸਾਹਿਬ ਬਹੁਤ ਅੱਛੀ ਤਰ੍ਹਾਂ ਸਮਝਾਉਂਦੇ ਆ ਜੀ ਹਰ ਚੀਜ਼ ਨੂੰ। ਹਾਂਜੀ।
ਜੀ ਜੀ ਜੀ, ਚਲੋ ਜੀ ਜੀ ਜੀ।
ਵਿਸ਼ਵਾਸ ਕਰਕੇ ਦਵਾਈ ਲਓ ਜੀ।
ਸਰ, ਵੈਸੇ ਇੱਕ ਚੀਜ਼ ਮੈਂ ਕਹਿਣਾ ਭੁੱਲ ਗਈ ਸੀ, ਜਦ ਬੰਦਾ ਫਿਜ਼ੀਕਲੀ ਡਿਸਟਰਬ ਹੋਵੇ, ਫਿਜ਼ੀਕਲ ਨਾਲ ਮੈਂਟਲ ਲੈਵਲ ਵੀ ਉਹਦਾ ਡਾਊਨ ਹੁੰਦਾ, ਫਾਈਨੈਂਸ਼ੀਅਲ ਤਾਂ ਹੁੰਦਾ, ਤੇ ਆਪਣੇ ਵੀ ਸਾਥ ਛੱਡ ਜਾਂਦੇ ਆ, ਠੀਕ ਹੈ ਨਾ? ਉਹ ਬੰਦਾ ਤਾਂ ਵੈਸੇ ਹੀ ਟੌਰਚਰ 'ਚ ਹੁੰਦਾ, ਲੇਕਿਨ ਆਪਣੇ ਵੀ ਸਾਥ ਛੱਡ ਜਾਂਦੇ ਆ। ਇਹ ਮੈਂ ਭੁਗਤਿਆ ਹੋਇਆ। ਸਿਰਫ ਤੁਹਾਡੀ ਤੁਹਾਡੀ ਵੀਡੀਓ ਦੇਖ ਕੇ ਡਾਕਟਰ ਸਾਹਿਬ ਦੀ ਆਹੀ ਵਰਡਿੰਗ ਕਿ ਵੀ ਥਾਇਰਾਇਡ ਦੀ ਮੈਡੀਸਨ ਦਾ ਕੀ ਫਾਇਦਾ ਜੇ ਉਹ ਲੌਂਗ ਲਾਈਫ ਚੱਲਣੀ ਹੈ। ਦੂਜੀ ਗੱਲ ਹੈ ਕਿ ਉਹ ਸਹੀ ਹੋਰ ਵੀ ਪ੍ਰੋਬਲਮਾਂ ਕ੍ਰੀਏਟ ਕਰਦੀ ਇੰਗਲਿਸ਼ ਮੈਡੀਸਨ। ਡਾਕਟਰ ਤਾਂ ਉਹ ਹੈ ਜਿਹੜਾ ਜੜੋਂ ਕੱਢੇ।
ਜਿਹੜਾ ਮਾੜੇ ਹਾਲਾਤ ਕਿਹੜੇ, ਤੁਸੀਂ ਸਭ ਤੋਂ ਮਾੜੇ ਹਾਲਾਤ ਸਾਡੇ ਨਾਲ ਸ਼ੇਅਰ ਕਰੋ ਤਾਂ ਕਿ ਲੋਕ ਨੇ ਉਹ ਹਾਲਾਤਾਂ 'ਚ ਪਹੁੰਚਣ ਹੀ ਨਾ।
ਸਰ, ਐਸਾ ਹੈ ਕਿ ਸਭ ਤੋਂ ਪਹਿਲੇ ਤੇ ਆਪਣੀ ਬੋਡੀ ਨਾਲ ਬੰਦਾ ਛੇੜਛਾੜ ਨਾ ਕਰੇ, ਆਪਣੀ ਬੋਡੀ ਦਾ ਖਿਆਲ ਰੱਖੇ, ਠੀਕ ਹੈ ਨਾ? ਜੇ ਤੁਸੀਂ ਆਪਣੀ ਬੋਡੀ ਦਾ ਖਿਆਲ ਰੱਖ ਸਕਦੇ ਹੋ, ਤੁਸੀਂ ਸਾਰੀ ਜੰਗ ਜਿੱਤ ਸਕਦੇ ਹੋ। ਮੇਰੀ ਆਹੀ ਗਲਤੀ ਰਹੀ ਹੈ ਕਿ ਮੈਂ ਆਪਣੀ ਬੋਡੀ ਨੂੰ ਟੌਰਚਰ ਕੀਤਾ ਸਿਰਫ ਆਪਣੇ ਰਿਲੇਸ਼ਨ ਨੂੰ ਜਿੰਦਾ ਰੱਖਣ ਦੀ ਖਾਤਰ। ਅੱਜ ਉਹੀ ਹਾਲਾਤ ਨੇ, ਉਹਨਾਂ ਨੇ ਹੀ ਮੈਨੂੰ ਸਭ ਤੋਂ ਜ਼ਿਆਦਾ ਟੌਰਚਰ ਕੀਤਾ। ਤੇ ਮੈਂ ਤਾਂ ਇਹ ਕਹਿੰਦੀ ਹਾਂ ਤੁਹਾਡਾ ਭਲਾ ਹੋਵੇ, ਡਾਕਟਰ ਸਾਹਿਬ ਦਾ ਭਲਾ ਹੋਵੇ, ਜਿਹੜਾ ਅੱਜ ਮੈਨੂੰ ਚੱਲਦਾ ਕਰਤਾ। ਨਹੀਂ ਤਾਂ ਮੈਂ ਉਹ ਸੀ, ਮੇਰਾ ਹੋਸਪਿਟਲਾਂ 'ਚ ਹੋਸਪਿਟਲਾਈਜ਼ ਰਹੀ, ਇਕੱਲੀ ਰਹੀ ਹਾਂ, ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ। ਸਿਰਫ ਮੇਰੇ ਪੈਟ ਸੀਗੇ, ਇੱਕ ਪੈਟ ਮੇਰਾ ਗੁਜ਼ਰ ਵੀ ਗਿਆ ਉਸ ਦੌਰਾਨ। ਇਸ ਤੋਂ ਜ਼ਿਆਦਾ ਮਾੜਾ ਐਕਸਪੀਰੀਅੰਸ ਕੀ ਹੋਏਗਾ?
ਸੋ ਇਹ ਹਾਲਾਤ ਨੇ ਜਦੋਂ ਅਸੀਂ ਮਾੜਾ ਟਰੀਟਮੈਂਟ ਮਾੜੇ ਡਾਕਟਰਾਂ ਦੇ ਪੱਲੇ ਪੈ ਜਾਂਦੇ ਹਾਂ, ਮਾੜੇ ਹਸਪੀਟਲਾਈਜ਼ ਹੋ ਜਾਂਦੇ ਹਾਂ। ਤੇ ਇਹਨਾਂ ਦੇਖੋ ਜਿਹੜੇ ਹਾਲਾਤ ਹੈਗੇ ਨੇ ਤੁਹਾਡੇ ਸਾਹਮਣੇ, ਆਪਣੇ ਆਪ ਇਹ ਜਿਹੜੀਆਂ ਬਿਆਨ ਕਰਦੇ ਨੇ। ਮੈਂ ਵੀ ਥੋੜਾ ਭਾਵੁਕ ਹੈਗਾ। ਚਲੋ ਹੁਣ ਤੁਸੀਂ ਹਿੰਮਤ ਰੱਖੋ, ਹੌਸਲਾ ਰੱਖੋ, ਕੋਈ ਗੱਲ ਨਹੀਂ। ਪਰਮਾਤਮਾ ਨੇ ਤੁਹਾਡੀ ਚੰਗੀ ਕਿਸਮਤ ਸੀ, ਤੁਹਾਡੀ ਵਧੀ ਹੋਈ ਸੀ, ਹਰ ਚੀਜ਼ ਤੁਹਾਡਾ ਹੁਣ ਫਰਕ ਹੈਗਾ।
ਪਰ ਪਤਾ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਮਾੜਾ ਵਕਤ ਬਹੁਤ ਦੇਖਿਆ। ਮੈਂ ਤਾਂ ਬਚਪਨ ਤੋਂ ਦੇਖਦੀ ਆ ਰਹੀ, ਮੇਰੇ ਫਾਦਰ ਸਾਹਿਬ ਸਿਰ ਤੋਂ ਚਲੇ ਗਏ।
ਬੜੇ ਹੋਣ ਦੇ ਨਾਤੇ ਘਰ ਦੀ ਜ਼ਿੰਮੇਵਾਰੀ ਸੰਭਾਲੀ, ਫਿਰ ਮੈਰਿਜ ਇਸ ਜਗ੍ਹਾ ਤੇ ਕੀਤੀ ਜਿਹਦੇ ਨਾਲ ਮੈਂ ਡਿਸਟਰਬ ਰਹੀ, ਲੇਕਿਨ ਮੈंने ਨਿਭਾਉਣ ਦੀ ਕੋਸ਼ਿਸ਼ ਕੀਤੀ। ਬੇਟਾ ਦਸ ਸਾਲ ਬਾਅਦ ਹੋਇਆ ਥਾਇਰਾਇਡ ਕਰਕੇ, ਬੇਟੇ ਨੂੰ ਇਕੱਲੇ ਸਰਵਾਈਵ ਕੀਤਾ। ਲੇਕਿਨ
ਦਵਾਈਆਂ ਨੇ ਤੁਹਾਨੂੰ ਇੱਕ ਤਰ੍ਹਾਂ ਦਾ ਨਰਕ ਵੱਲ ਨੂੰ ਲੈ ਗਈਆਂ ਸਾਰੀਆਂ ਦਵਾਈਆਂ।
ਨਹੀਂ, ਇਹ ਸਾਰੇ ਜਿਹੜੇ ਰਿਲੇਸ਼ਨ ਹੈ ਨਾ, ਇਹਨਾਂ ਨੇ ਮੈਨੂੰ ਧੱਕਿਆ ਔਰ ਉਸ ਦੇ ਬਾਵਜੂਦ ਮੈਂ ਗਲਤ ਮਤਲਬ ਦਿਸ਼ਾ ਵੱਲ ਗਈ। ਜੇ ਇਹੀ ਡਾਕਟਰ ਸਾਹਿਬ ਮੈਨੂੰ ਪਹਿਲਾਂ ਮਿਲ ਜਾਂਦੇ ਤੇ ਅੱਜ ਮੇਰੀ ਹਾਲਤ ਨਹੀਂ, ਮੇਰਾ ਪਿੱਤਾ ਵੀ ਨਿਕਲਿਆ, ਅੱਖਾਂ ਵੀ ਮੇਰੀਆਂ ਮਤਲਬ ਲੈਂਸ ਪਿਆ ਹੋਇਆ, ਦੰਦ ਵੀ ਸਾਰੇ ਨਕਲੀ, ਗੋਡੇ ਵੀ ਜਵਾਬ ਦੇ ਗਏ, ਈਵਨ ਯਾਨੀ ਕਿ ਰਸੋਲੀ ਵੀ ਹੈ, ਸਭ ਕੁਛ ਹੀ ਪ੍ਰੋਬਲਮ ਹੈ ਮੇਰੇ। ਔਰ ਪਿਛਲੇ ਸਾਲ ਮੈਂ ਕਰੋਨਾ 'ਚ ਵੀ ਰਹੀ, ਬਹੁਤ ਪ੍ਰੋਬਲਮ ਮੈਂ ਫੇਸ ਕੀਤੀ ਹੈ, ਪਰ ਲੇਕਿਨ ਅੱਜ ਮੈਂ ਰੱਬ ਦਾ ਸ਼ੁਕਰ ਮਨਾ ਰਹੀ ਹਾਂ ਕਿ ਮੈਂ ਅੱਜ ਆਪਣੇ ਜੋਗੀ ਹਾਂ। ਬਸ।
ਚਲੋ, ਸਾਡੀਆਂ ਦੁਆਵਾਂ ਤੁਹਾਡੇ ਨਾਲ ਨੇ। ਤੁਹਾਡੀ ਕਿਸਮਤ ਚੰਗੀ ਸੀ ਕਿ ਤੁਹਾਡੇ ਹੱਥ ਵੀਡੀਓ ਲੱਗ ਗਈ।
ਨਹੀਂ ਸਰ, ਮੈਂ ਬਸ ਉਹੀ ਹੈ ਵੀ ਰੱਬ ਨੇ ਜਦ ਜਰੀਆ ਬਣਾਉਣਾ ਹੁੰਦਾ, ਜਦ ਉਹ ਟਾਈਮ ਆਉਂਦਾ ਨਾ, ਤੇ ਆਪਣੇ ਆਪ ਹੀ ਅੱਛਾ ਸਾਧਨ ਕੋਈ ਨਾ ਕੋਈ ਮਿਲ ਜਾਂਦਾ।
ਚੰਗੀ ਚੰਗੀ ਕਿਸਮਤ ਜੀ। ਜੀ, ਬਹੁਤ ਬਹੁਤ ਸ਼ੁਕਰੀਆ ਔਰ ਸਾਡੀਆਂ ਦੁਆਵਾਂ, ਬੈਸਟ ਵਿਸ਼ਿਜ਼ ਤੁਹਾਡੇ ਨਾਲ ਨੇ ਜੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਆਪੋ ਆਪਣੇ ਜਿਹੜੇ ਤਜਰਬੇ ਹੈਗੇ ਨੇ ਕਿਸ ਤਰੀਕੇ ਨਾਲ ਤੁਹਾਨੂੰ ਦਿਖਾਇਆ। ਸਾਡੀ ਮਾਂ ਦੇ ਸਮਾਨ ਸਾਡੀ ਮਾਂ ਜੀ ਦੇ ਜਿਹੜੇ ਤਜਰਬੇ ਹੈਗੇ, ਹਸਪੀਟਲਾਂ ਨੇ, ਰਿਸ਼ਤਿਆਂ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਇੱਕ ਤਰ੍ਹਾਂ ਨਿਗਲ ਲਿਆ ਸੀ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਸੋਚ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ। ਬਸ ਜੀ ਮੈਂ ਵੀ ਇਹੀ ਜੋ ਉਹਨਾਂ ਨੇ ਕਿਹਾ, ਮੈਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਸੋਚ ਰਿਹਾ ਸੀ ਵੀ ਇੰਨੀ ਮੁਸ਼ਕਲ ਦੇ ਵਿੱਚੋਂ ਨਿਕਲ ਕੇ ਇਹ ਮੇ ਮੇਰੇ ਨਾਲ ਵੀ ਇਹੀ ਕੁਛ ਬੀਤਿਆ। ਮੈਂ ਪੈਸਾ ਤਕਰੀਬਨ ਦੋ ਢਾਈ ਲੱਖ ਦਾ ਗੇੜ ਬਰਬਾਦ ਕਰ ਚੁੱਕਿਆ। ਪਹਿਲਾਂ ਮੈਨੂੰ ਅਚਾਨਕ ਹੀ ਜਿਵੇਂ ਹਾਰਟ ਜਿਹੇ ਨੂੰ ਝਟਕੇ ਜਿਹੇ ਲੱਗੇ ਸੀ, ਫਿਰ ਮੈਂ ਇਕੋ, ਐਂਜੀਓਗ੍ਰਾਫੀ, ਟੀ ਐਮ ਟੀ ਸਾਰਾ ਕੁਛ ਕਰਵਾ ਲਿਆ, ਕੁਛ ਨਹੀਂ ਕਹਿੰਦੇ ਹਾਰਟ 'ਚ ਆਉਣਾ, ਦਵਾਈਆਂ ਖਾਈ ਜਾਣੀਆਂ। ਫਿਰ ਮੈਨੂੰ ਉਹਨਾਂ ਨੇ ਐਮ ਆਰ ਆਈ ਕਰੀ ਬ੍ਰੇਨ ਦੀ ਕਰੋ, ਕਹਿੰਦੇ ਜੀ ਤੇਰੇ ਦਿਮਾਗ 'ਚ ਸੋਚਣੀ ਦਾ ਹੋ ਗਿਆ। ਫਿਰ ਟਿਊਮਰ ਦਾ ਆਪਰੇਸ਼ਨ ਕਰਾਇਆ ਫੋਰਟਿਸ ਦੇ ਵਿੱਚੋਂ। ਟਿਊਮਰ ਤੋਂ ਆਪਰੇਸ਼ਨ ਤੋਂ ਬਾਅਦ ਦੇ ਵਿੱਚ ਫਿਰ ਵੀ ਐਂ ਆਈ ਜਾਣਾ ਜਿਵੇਂ ਹਾਰਟ ਅਟੈਕ ਆਊਗਾ ਹੀ ਆਊਗਾ। ਫਿਰ ਮੈਂ ਆਹੀ ਵੀਡੀਓ ਦੇਖ ਕੇ ਫਿਰ ਅਸੀਂ ਇੱਧਰ ਆਏ। ਤਕਰੀਬਨ ਹੁਣ ਅਸੀਂ ਚੌਥੀ ਪੰਜਵੀਂ ਵਾਰ ਆਏ ਹਾਂ। ਹੁਣ ਮੈਂ ਖੜ੍ਹਾ, ਮੈਨੂੰ ਹੁਣ ਕਈ ਵਾਰ ਗੋਲੀ ਲੈਣਾ, ਕਈ ਵੈਸੇ ਗੋਲੀ ਮੈਂ ਲੈ ਲੈਂਦਾ ਨਾ ਫੋਰਟਿਸ ਟੈਲਮੀ ਫੋਰਟਿਸ, ਉਹ ਬੀ ਪੀ ਵਾਸਤੇ ਵੀ ਵੱਧ ਨਾ ਜਾਵੇ। ਤਕਰੀਬਨ ਹੁਣ ਕੋਈ ਹਾਰਟ ਦੀ ਇੱਦਾਂ ਦੀ ਨਹੀਂ ਲੱਗ ਰਿਹਾ।
ਤੁਹਾਨੂੰ ਲੱਗਦਾ ਹੈ ਜੇ ਪਹਿਲਾਂ ਤੁਸੀਂ ਇੱਥੇ ਆ ਜਾਂਦੇ ਤੁਹਾਡੇ ਆਪਰੇਸ਼ਨ ਵਗੈਰਾ ਸਾਰੇ ਬਚ ਜਾਣੇ ਬਚ ਰਹੇ ਨੇ?
ਪਹਿਲਾਂ ਹਾਂਜੀ ਉਹ ਜਾ ਜਾਂਦੇ, ਬਚ ਜਾਂਦੇ, ਪਰ ਆਮ ਉਸ ਟਾਈਮ ਸਾਨੂੰ ਪਤਾ ਨਹੀਂ ਸੀ। ਜਿਵੇਂ ਯੂਟਿਊਬ 'ਤੇ ਵੀਡੀਓ ਦੇਖੀਆਂ, ਫਿਰ ਇੱਥੇ ਆਏ। ਮੇਰੀ ਮਿਸਿਜ ਹੈ, ਇਹ ਤਕਰੀਬਨ ਦਿਹਾੜੀ ਦੇ ਚਾਰ ਕੈਪਸੂਲ ਸੀ ਇਹਨਾਂ ਤੇਜ਼ਾਬ ਦੇ, ਗੈਸ ਤੇਜ਼ਾਬ ਆ ਰਿਹਾ ਇਹ ਬਣਨਾ।
ਅੱਛਾ
ਫਿਰ ਅਸੀਂ ਦੋਨੇ ਜਾਣੇ ਇੱਥੇ ਦਵਾਈ ਲੈ ਕੇ ਜਾਂਦੇ ਹਾਂ। ਇਹਨਾਂ ਦੇ ਵੀ ਕੈਪਸੂਲ ਹੁਣ ਲੈਂਦੀ ਨਹੀਂ ਬਿਲਕੁਲ ਵੀ।
ਅੱਛਾ, ਉਹ ਕਿੱਥੇ ਨੇ?
ਇਹ ਕਿਹੜੇ ਨੇ?
ਅੱਛਾ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ। ਪਰਮਜੀਤ ਕੌਰ।
ਸਰਦਾਰ ਸਾਹਿਬ ਬੜੀਆਂ ਪ੍ਰੋਬਲਮ ਦੇ ਵਿੱਚੋਂ ਲੰਘ ਕੇ ਆਏ ਨੇ।
ਜੀ ਹਾਂਜੀ, ਬਹੁਤ ਸਾਨੂੰ ਤਾਂ ਬਹੁਤ ਪ੍ਰੋਬਲਮ ਹੋਈਆਂ ਦੋਨਾਂ ਨੂੰ ਹੀ।
ਹੂੰ
ਹੁਣ ਠੀਕ ਨੇ। ਇਹਨਾਂ ਦੀ ਦਵਾਈ ਸਾਨੂੰ, ਅਸੀਂ ਵੀਡੀਓ ਦੇਖੀ ਸੀ, ਤੁਹਾਡੀ ਵੀਡੀਓ ਦੇਖਦੇ ਹੁੰਦੇ ਹਾਂ ਅਸੀਂ, ਇਹਨਾਂ ਦੇ ਨਾਲ ਦੇਖ ਕੇ, ਅਸੀਂ ਵੀਡੀਓ ਦੇਖ ਕੇ ਫਿਰ ਆਏ ਹਾਂ, ਅਸੀਂ ਦਵਾਈ ਲਈ ਹੈ, ਹੁਣ ਠੀਕ ਆ ਅਸੀਂ ਅੱਗੇ ਨਾਲੋਂ।
ਤੁਹਾਨੂੰ ਵੀ ਕਹਿੰਦੇ ਵੀ ਤੇਜ਼ਾਬ ਬੜਾ ਬਣਦਾ, ਬੈਟਰੀਆਂ ਤਾਂ ਨਹੀਂ ਭਰਨ ਲੱਗ ਗਏ ਸੀ ਤੇਜ਼ਾਬ ਦੀਆਂ?
ਬਣਦਾ ਸੀ ਮੇਰਾ ਲੀਵਰ 'ਚ
ਬੈਟਰੀ ਵਾਲਾ ਹੀ ਕੰਮ ਸੀਗਾ ਜੀ ਬਸ।
ਬਹੁਤ ਜੀ।
ਬਸ ਕੈਪ ਕੈਪਸੂਲ ਖਾ ਲਿਆ, ਰੋਟੀ ਲੀਵਰ ਦਾ ਕਦੇ ਲੀਵਰ ਫੈਟੀ, ਕਦੇ ਕੁਛ ਜੀ। ਇੱਥੋਂ ਜ਼ਿਆਦਾ ਦਵਾਈ ਲੈਣ ਲੱਗੇ ਹਾਂ ਜੀ, ਬਿਲਕੁਲ ਠੀਕ ਹੈ।
ਕਿਵੇਂ ਸਵੇਰੇ ਸਵੇਰੇ ਕੈਪਸੂਲ ਖਾਣਾ ਪੈਂਦਾ ਸੀ?
ਹਾਂਜੀ, ਦਿਹਾੜੀ 'ਚ ਦੋ ਵਾਰੀ ਤਿੰਨ ਵਾਰੀ ਵੀ ਖਾ ਲੈਂਦੇ ਸੀ। ਬਹੁਤ ਦਵਾਈ ਖਾਧੀ, ਅੰਗਰੇਜ਼ੀ ਦਵਾਈਆਂ ਤੋਂ ਛੱਡ ਕੇ ਹੁਣ ਮਸਾਂ ਆਯੁਰਵੈਦਿਕ 'ਤੇ ਹੋਏ ਹਾਂ ਹੁਣ।
ਕਿੰਨਾ ਕੁ ਫਰਕ ਲੱਗਦਾ ਜੀ?
ਬਹੁਤ ਫਰਕ ਆ ਜੀ। ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਸਾਂਝੀਆਂ ਕੀਤੀਆਂ ਨੇ, ਲੋਕਾਂ ਦੇ ਤਜਰਬੇ ਨੇ ਜਿਹੜੇ ਸਾਂਝੇ ਕਰਵਾਏ ਨੇ। ਇੱਕ ਹੋਰ ਭਰਾ ਹੈ ਸਾਡੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਬਾਈ, ਮੇਰਾ ਨਾਮ ਸਾਗਰ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ ਸਾਗਰ ਜੀ?
ਅਸੀਂ ਸੰਗਰੂਰ ਤੋਂ ਆਏ ਹਾਂ ਜੀ, ਭਰਾਜ ਪਿੰਡ ਤੋਂ ਜੀ।
ਅੱਛਾ, ਭਰਾਸ ਤੋਂ ਆਏ।
ਹਾਂਜੀ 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 ਸਰ, ਅਸੀਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਜੀ ਮੈਂ ਕਿ ਤੁਹਾਡੇ ਚੈਨਲ ਨਾਲ ਵੀਡੀਓ ਦੇਖ ਕੇ ਬਹੁਤ ਲੋਕ ਬਹੁਤ ਦੂਰ ਦੂਰ ਤੋਂ ਆ ਰਹੇ ਨੇ ਜੀ।
ਵੱਡਾ ਪਿੰਡ ਹੈ, ਸੋਹਣਾ ਪਿੰਡ ਹੈ।
ਮੈਂ ਹੁਣ ਅੱਜ ਤਾਂ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਆਇਆ ਗਾ, ਜਿਹੜੇ ਕਿ ਬੁਢਲਾਡੇ ਤੋਂ ਆਏ ਨੇ ਜੀ, ਉਹਨਾਂ ਨੂੰ ਲੈ ਕੇ ਆਇਆ ਗਾ ਇੱਥੋਂ, ਤਾਂ ਕਿ ਬਹੁਤ ਪ੍ਰੋਬਲਮਾਂ ਹੱਲ ਹੋ ਰਹੀਆਂ ਨੇ ਜੀ।
ਇਸ ਤੋਂ ਪਹਿਲਾਂ ਕਿਹਨੂੰ ਲੈ ਕੇ ਆਏ ਹੋ?
ਤੋਂ ਪਹਿਲਾਂ ਮੈਂ ਆਪਣੀ ਵਾਈਫ ਨਾਲ ਆਇਆ ਸੀਗਾ ਜੀ। ਉਹਨਾਂ ਨੂੰ ਮੰਨ ਲਓ ਯੂਟਰਸ ਦੇ ਵਿੱਚ ਰਸੌਲੀਆਂ ਆਈਆਂ ਅਤੇ ਉਹਨਾਂ ਦਾ ਮੰਨ ਲਓ ਜੋ ਆਪਾਂ ਹੋਸਪਿਟਲਾਂ ਦੇ ਵਿੱਚ ਗਏ ਜੀ, ਉਹਨਾਂ ਨੇ ਇਹ ਦੱਸਤਾ ਸੀਗਾ ਵੀ ਇਹਦਾ ਆਪਰੇਸ਼ਨ ਹੋਊਗਾ, ਪਰ ਅਸੀਂ ਤੁਹਾਡੀ YouTube ਦੇ ਉੱਤੇ ਵੀਡੀਓ ਦੇਖੀ ਜੀ, ਵੀ ਡਾਕਟਰ ਸਾਹਿਬ ਨਾਲ ਕੰਸਲਟ ਕਰਿਆ, ਉਹਨਾਂ ਨੂੰ ਮਤਲਬ ਤਿੰਨ ਮਹੀਨੇ ਟਰੀਟ ਹੋ ਗਏ ਵੀ ਹੁਣ ਉਹਨਾਂ ਦਾ ਬਹੁਤ ਬਿਹਤਰ ਹੈ ਜੀ। ਔਰ ਇਹਨਾਂ ਨੇ ਦੱਸਿਆ ਵੀ ਇਸ ਚੀਜ਼ ਦਾ ਜਦੋਂ ਆਪਣੇ ਸਰੀਰ ਦੇ ਵਿੱਚ ਕੁਦਰਤ ਨੇ ਅੰਗ ਦਿੱਤਾ ਜੀ, ਉਹ ਚੀਜ਼ ਦਾ ਜੇ ਅਗਰ ਨਿਕਲ ਜਾਵੇ ਤਾਂ ਉਹਦਾ ਕੋਈ ਹੱਲ ਨਹੀਂ ਹੈ ਜੀ। ਉਹ ਕਹਿੰਦੇ ਵੀ ਜਦੋਂ ਕੁਦਰਤ ਨੇ ਮੰਨ ਲਾ ਆਪਣੇ ਸਰੀਰ ਦੇ ਵਿੱਚ ਬਿਮਾਰੀ ਪੈਦਾ ਕਰੀ ਹੈ ਤਾਂ ਅਸੀਂ ਉਸ ਚੀਜ਼ ਨੂੰ ਠੀਕ ਕਰ ਸਕਦੇ ਹਾਂਗੇ। ਇਹ ਡਾਕਟਰ ਸਾਹਿਬ ਨੇ ਮੰਨ ਲਓ ਬਹੁਤ ਵਧੀਆ ਵਰਡਿੰਗ ਚੀਜ਼ ਉਹ ਕਰੀ ਹੈ ਜੀ। ਹੁਣ ਉਹਨਾਂ ਨੂੰ ਬਹੁਤ ਆਰਾਮ ਹੈ। ਅੱਜ ਮੈਂ ਵੀ ਆਪਣੇ ਥੋੜ੍ਹਾ ਜਿਹਾ ਹੇਅਰ ਦਾ ਲੋਸ ਦਾ ਚੱਲ ਰਿਹਾ ਸੀਗਾ ਜੀ, ਅੱਜ ਉਹਨਾਂ ਦੀ ਮੈਂ ਵੀ ਮੈਡੀਸਨ ਲੈਣ ਆਇਆ ਅਤੇ ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਆਇਆ ਜੀ ਮੈਂ ਬੁਢਲਾਡੇ ਤੋਂ, ਜਿਹੜੇ ਆਏ ਸੀਗੇ ਵੀ ਇੱਥੇ। ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ ਭਰਾ ਜੀ ਸਾਰੀ ਗੱਲਬਾਤ ਦੇ ਲਈ। ਸੋ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ ਕਿਸ ਤਰੀਕੇ ਨਾਲ ਜਿਹੜੀਆਂ ਇਹ ਪ੍ਰੋਬਲਮਸ ਹੈਗੀਆਂ ਨੇ, ਇੰਨੀਆਂ ਵੱਡੀਆਂ ਵੱਡੀਆਂ ਪ੍ਰੋਬਲਮ, ਇੰਨੀਆਂ ਵੱਡੀਆਂ ਵੱਡੀਆਂ ਦਿੱਕਤਾਂ ਪਰੇਸ਼ਾਨੀਆਂ ਲੈ ਕੇ ਲੋਕ ਇੱਥੇ ਆਏ ਹੋਏ ਸੀ। ਬਠਿੰਡੇ ਵਾਲੇ ਸਾਡੇ ਮਾਤਾ ਜੀ ਸੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਸਾਹਿਬ, ਮਤਲਬ ਇਹ ਤਾਂ ਕਹਿੰਦੇ ਵੀ ਅਸੀਂ ਤਾਂ ਤੁਰ ਗਏ ਸੀ ਜੇ ਸਾਡੇ ਹੱਥ ਤੁਹਾਡੀ ਵੀਡੀਓ ਨਾ ਲੱਗਦੀ। ਇਸ ਤਰ੍ਹਾਂ ਦੀਆਂ ਕਿਹੜੀਆਂ-ਕਿਹੜੀਆਂ ਦਿੱਕਤਾਂ ਸੀ, ਬੜੀਆਂ ਪਰੇਸ਼ਾਨੀਆਂ ਚੋਂ ਲੰਘ ਕੇ ਗਏ, ਔਰ ਤੁਸੀਂ ਇਸ ਤਰ੍ਹਾਂ ਦਾ ਕੀ ਕੀਤਾ ਕਿ ਮਾਤਾ ਜੀ ਅੱਜ ਤੁਰੇ ਫਿਰਦੇ ਨੇ ਦਸ ਕਿਲੋ ਦਾ ਥੈਲਾ ਚੱਕੀ?
ਨਹੀਂ ਨਹੀਂ, ਉਹ ਕਰਨ ਵਾਲਾ ਜੀ ਦੇਖੋ ਜੀ ਅੱਲਾਹ ਤਾਲਾ ਕੁਦਰਤ ਭ ਭਗਵਾਨ ਹੈ। ਡਾਕਟਰ ਨੂੰ ਕਿਸੇ ਟਾਈਮ 'ਚ ਲੋਕ ਰੱਬ ਮੰਨਦੇ ਸੀ, ਪਰ ਅੱਜ ਦੇ ਟਾਈਮ 'ਚ ਨਹੀਂ ਰਹੇ ਉਹ ਰੱਬ, ਹੈ ਨਾ। ਪਰ ਅਸੀਂ ਤਾਂ ਜੋ ਹੈਗਾ ਉਹ ਕੁਦਰਤ ਦੇ ਖੇਡ ਨਾਲ ਹੀ ਆ ਸਾਰਾ ਕੁਛ, ਜੋ ਆਪਣੇ ਹੱਥ ਦੇ ਵਿੱਚ ਕੁਛ ਨਹੀਂ ਹੈ ਜੀ। ਕਿਉਂਕਿ ਆਪ ਅਸੀਂ ਆਮ ਇਨਸਾਨਾਂ ਵਰਗੇ ਇਨਸਾਨ ਆ, ਆਪਾਂ ਆਪਣੇ ਆਪ 'ਤੇ ਮਾਣ ਕਰੀਏ ਜਾਂ ਆਪਾਂ ਆਹ ਕੁਛ ਕਰਤਾ ਉਹ ਕੁਛ ਕਰਤਾ, ਉਹ ਸਾਡੀ ਸੋਚ ਤੋਂ ਬਾਹਰ ਹੈ ਜੀ। ਜੀ।
ਨਹੀਂ, ਮੈਂ ਇਹ ਗੱਲ ਕਹਿਣਾ ਚਾਹਾਂਗੀ, ਜਰੀਆ ਤਾਂ ਰੱਬ ਬਣਾਉਂਦਾ, ਪਰ ਪਤਾ ਕਿ ਇੱਕ ਸ਼ਿੱਦਤ ਹੁੰਦੀ ਹੈ ਹਰ ਇਨਸਾਨ ਦੀ ਸ਼ਿੱਦਤ, ਪੇਸ਼ੈਂਟ 'ਚ ਵੀ ਸ਼ਿੱਦਤ ਹੁੰਦੀ ਹੈ ਕਿ ਮੈਂ ਮੈਡੀਸਨ ਲੈਣੀ ਹੈ, ਲੇਕਿਨ ਡਾਕਟਰ 'ਚ ਵੀ ਸ਼ਿੱਦਤ ਹੁੰਦੀ ਵੀ ਮੇਰਾ ਮਰੀਜ਼ ਹੈ ਤੇ ਮੈਂ ਇਹਨੂੰ ਠੀਕ ਕਰਨਾ ਹੈ।
ਇਹਨਾਂ ਨੂੰ ਇੰਨੀਆਂ ਕਿੰਨੀਆਂ ਕੁ ਪ੍ਰੋਬਲਮ ਸੀ ਡਾਕਟਰ ਸਾਹਿਬ? ਕਿਹੜੀ ਕਿਹੜੀ ਪ੍ਰੋਬਲਮਾਂ ਤੁਸੀਂ ਸੈੱਟ ਕੀਤੀਆਂ ਇਹਨਾਂ ਦੀ? ਤਾਂ ਕਹਿੰਦੇ ਜੀ ਹਰ ਚੀਜ਼, ਮਤਲਬ ਦੰਦਾਂ ਤੋਂ ਲੈ ਕੇ ਗੋਡਿਆਂ ਤੱਕ ਹਰ ਚੀਜ਼ ਟ੍ਰੀਟਮੈਂਟ ਕਰਾਤਾ ਹੋਇਆ ਜੀ ਇਹਨਾਂ ਨੇ ਤੇ।
ਦੇਖੋ, ਕਈ ਵਾਰੀ ਇਹ ਹੋ ਜਾਂਦਾ ਜੀ ਸਮੱਸਿਆ ਕੋਈ ਮਾਨਸਿਕ ਪਰੇਸ਼ਾਨੀ ਕਰਕੇ, ਹੈ ਨਾ। ਅੱਜ ਕੱਲ੍ਹ ਜ਼ਿਆਦਾ ਇਹ ਸਮੱਸਿਆ ਆ ਰਹੀ ਹੈ ਜੀ, ਅੱਜ ਦੇ ਦੌਰ ਜੋ ਅੱਜ ਦਾ ਸਮਾਂ ਹੈ ਵੀ ਮਾਨਸਿਕ ਪਰੇਸ਼ਾਨੀ ਕਰਕੇ ਬੰਦਾ ਨਾ ਹਰ ਪੱਖੋਂ, ਦਿਲ ਪੱਖੋਂ ਵੀ, ਗੁਰਦਿਆਂ ਪੱਖੋਂ ਵੀ, ਲਿਵਰ ਪੱਖੋਂ ਵੀ ਅਤੇ ਨਰਵਸ ਸਿਸਟਮ ਪੱਖੋਂ ਬਿਮਾਰ ਹੋਈ ਜਾ ਰਿਹਾ ਜੀ। ਜਦੋਂ ਤੁਸੀਂ ਕਿਸੇ ਦੇ ਮਾਨਸਿਕਤਾ ਨੂੰ ਠੀਕ ਕਰ ਦਿੰਦੇ ਹੋ ਤਾਂ ਸਮਝੋ ਤੁਹਾਡਾ ਉਹ ਜਿਹੜਾ ਸਾਰਾ ਉਹਦੇ ਸਰੀਰ ਦਾ ਬੋਝ ਆਪਣੇ ਆਪ ਉਤਰਦਾ ਜਾਂਦਾ ਜੀ। ਜੀ।
ਜੀ ਜੀ ਜੀ, ਚਲੋ ਡਾਕਟਰ ਸਾਹਿਬ।
ਹਾਂਜੀ, ਇਹ ਬਿਲਕੁਲ ਸਹੀ ਹੈ, ਇਹ ਬਿਲਕੁਲ ਸਹੀ ਹੈ ਇਹਨਾਂ ਦੀ ਗੱਲ।
ਹੂੰ ਜੀ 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 ਚਲੋ ਸਾਡੀਆਂ ਇੱਕ ਵਾਰ ਫਿਰ ਬਹੁਤ ਸਾਰੀਆਂ ਦੁਆਵਾਂ ਤੁਹਾਡੇ ਨਾਲ ਨੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜ਼ਿਆਦਾ ਡਿਸਟਰਬ ਅਸੀਂ ਡਾਕਟਰ ਸਾਹਿਬ ਨੂੰ ਨਹੀਂ ਕਰਾਂਗੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੇ ਕੀਤੀਆਂ ਨੇ, ਤਜਰਬੇ ਨੇ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਨੇ, ਔਰ ਕਿਸ ਤਰੀਕੇ ਨਾਲ ਜਿਹੜੇ ਇੱਥੇ ਆਏ ਹੋਏ ਲੋਕ ਹੈਗੇ ਨੇ ਆਪੋ ਆਪਣੀਆਂ ਦਿੱਕਤਾਂ, ਆਪੋ ਆਪਣੀਆਂ ਪਰੇਸ਼ਾਨੀਆਂ ਲੈ ਕੇ ਆਏ ਤੇ ਉਹਨਾਂ ਦਾ ਹੱਲ ਹੈਗਾ ਜਿਹੜਾ ਉਹ ਕਿਸ ਤਰੀਕੇ ਨਾਲ ਡਾਕਟਰ ਜਗਰੂਪ ਸਿੰਘ ਭੰਗੂ ਨੇ ਆਪਣੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ, ਟੋਟਕਿਆਂ ਨਾਲ, ਅਸੀਂ ਕਹਿ ਲਈਏ ਕਿ ਦੇਸੀ ਤਰੀਕਿਆਂ ਨਾਲ ਜਿਹੜਾ ਉਹ ਹੱਲ ਕੀਤਾ। kasiffaruqi, Haqeeqat T V Punjabi, Fatehgarh Sahib, ਉੱਚਾ ਪਿੰਡ ਸੰਘੌਲ।